ਅੱਗ ਲੋਥ ਬਣੀ ਪਈ ਆ ਮੇਰੇ ਪੁੱਤ ਦੀ, ਚਿੱਟੇ ਨਹੀਂ ਬਣੀ ਆ। ਵੀ ਫਿਰ ਹੁਣ ਚਿੱਟਾ ਹਟਾਉਣ ਵਾਲੇ ਕਿੱਧਰ ਗਏ? ਤੁਸੀਂ ਐਂ ਦੱਸੋ ਵੀ ਆਹ ਬੰਦ ਆ ਜਿਹੜਾ ਜਿਹਦਾ ਪੁੱਤ ਗੱਭਰੂ ਜਵਾਨ 30 ਸਾਲਾਂ ਦਾ 25 ਦਾ ਤੋਰਤਾ, ਅੱਜ ਮੈਂ ਘਰੋਂ ਕਿਵੇਂ ਕੱਢੂੰਗੀ ਇਹਨੂੰ? ਇਹਨੂੰ ਕਿਵੇਂ ਕੱਢੂੰਗੀ ਤੇ ਇਹਦੇ ਪੁੱਤ ਨੂੰ ਕਿਵੇਂ ਦਿਹਾੜੀਆਂ ਕਰਕੇ ਪਾਲੂੰਗੀ? ਹੁਣ ਸਰਕਾਰ ਕਿੱਥੇ ਗਈ? ਆ ਕੇ ਵੇਖੇ ਤਾਂ ਸਹੀ।
ਭਗਵੰਤ ਮਾਨ ਕਹਿੰਦਾ ਨਾ ਵੀ ਚਿੱਟਾ ਬੰਦ ਆ, ਆਹ ਦੇਖੋ ਐਂ ਬੰਦ ਚਿੱਟਾ, ਸੱਜ ਘੜਾਂ ਤੋਂ ਮਾਰ ਲਿਆਂਦਾ, ਸ਼ਰੇਆਮ ਮਿਲਦਾ ਜੀ, ਜਿੰਨਾ ਮਰਜ਼ੀ ਲਓ।
ਇੱਥੋਂ ਮਿਲਦਾ ਸ਼ਰੇਆਮ।
ਨਾਲੇ
ਫਿਰ ਜਿਹੜੀਆਂ ਸਰਕਾਰਾਂ ਕਹਿੰਦੀਆਂ ਬੰਦ ਕਰਤਾ ਬਾਈ, ਉਹ ਕਿੱਧਰ ਗਿਆ?
ਕੁਛ ਨਹੀਂ ਬੰਦ, ਕੱਲਾ ਲੋਕਾਂ ਦੀਆਂ ਨਜ਼ਰਾਂ 'ਚ ਬੰਦ ਦਿਖਾਵਾ ਕੀਤਾ, ਆਈ ਮਰੀ ਜਾਂਦੇ ਜੀ।
ਮਾਵਾਂ ਦੇ ਪੁੱਤ ਐਂ ਮਰੀ।
ਅਮੋਲਕ ਹੈਗਾ ਆਪਣਾ ਐਮਐਲਏ ਮਿਲੇ ਸੋਚਿਆ ਕਿਸੇ ਬਾਰੇ? ਜਮਾਂ ਸੋਚਦਾ ਨਹੀਂ ਬਈ 1% ਵੀ। ਲੋਕਾਂ ਨੂੰ ਲੋਭ ਆ ਮਾਇਆ ਦਾ, ਕੋਈ ਕਿਸੇ
ਜੀ ਪੈਸੇ ਲੈਂਦੇ, ਇਹ ਗੱਲ ਮੋਗੇ, ਇਹਨਾਂ ਨੂੰ ਪੈਸਾ ਜਾਂਦਾ ਮੋਟਾ, ਜਿਹੜੇ ਸੱਜ ਘੜੇ ਇਹਨਾਂ ਨੂੰ ਪੈਸੇ ਦਿੰਦੇ ਆ ਤਾਂਹੀਓ ਚੁੱਪ ਆ। ਹਾਂ, ਲੀਡਰਾਂ ਨੂੰ ਪੈਸੇ ਦਿੰਦੇ ਆ ਤਾਂ ਹੀ ਚੁੱਪ ਆ। ਨਹੀਂ ਹੋਵੇ ਇਲਾਕੇ ਦਾ ਮੰਤਰੀ ਤੇ ਚਿੱਟਾ ਕੀ ਕਾਲਾ ਬਣਾ ਕੇ ਉੱਥੇ ਆਵੇ।
ਭਗਵੰਤ ਮਾਨ ਦਾ ਤਾਂ ਬੇੜਾ ਗਰਕ ਗਿਆ ਜਿਹੜਾ ਲੋਕਾਂ ਦੀਆਂ ਲੋਥਾਂ ਬਣਾ ਬਣਾ ਕੇ ਚਿਖਾ ਚੜਾਈ ਜਾਂਦਾ। ਅਸੀਂ ਤਾਂ ਕਹਿੰਦੇ ਹੇ ਭਗਵੰਤ ਮਾਨ, ਤੇਰਾ ਬੇੜਾ ਗਰਕ ਜਾਵੇ, ਤੇਰੇ ਵੀ ਬੱਚੇ ਇਸੇ ਤਰ੍ਹਾਂ ਹੀ ਜਾਣ ਜਿਵੇਂ ਸਾਡੇ ਬੱਚੇ ਜਾ ਰਹੇ ਨੇ। ਜੇ ਕਿਤੇ ਤੂੰ ਸਾਡੇ ਸਾਹਮਣੇ ਹੋਵੇਂ, ਅਸੀਂ ਗਰੀਬ ਜ਼ਰੂਰ ਤੇਰਾ ਮੂੰਹ ਨੋਚ ਲਈਏ, ਕਿਉਂਕਿ ਸਾਨੂੰ ਬਹੁਤ ਤੇਰੇ ਤੇ ਜ਼ਿਆਦਾ ਗਰਮੀ ਏ।
ਆਹ ਦੇਖੋ ਕਿੱਡਾ ਕਾ ਮਾਂ ਇਹਦੀ ਹੈ ਨਹੀਂਗੀ, ਲਾਚਾਰ ਹੋ ਗਿਆ।
ਹੁਣ ਤਾਂ ਯਾਰ ਮਿੱਤਰ ਵੀ ਨਹੀਂ ਖੜਦੇ ਵੀ ਜਿਹੜੇ ਦਵਾ ਕੇ ਲਿਆਉਂਦੇ ਆ ਵੀ ਆ ਜਾ ਫਲਾਨੇ ਥਾਂ ਮਿਲਦਾ ਹੈ। ਹਾਏ, ਉਹ ਵੀ ਦੂਰ ਜਦੋਂ ਲਵਾ ਦਿੰਦੇ ਟੀਕਾ, ਦੋ ਜਣੇ ਤਾਂ ਲਾਉਂਦੇ ਹੀ ਆ ਰਲ ਕੇ, ਇਕੱਲਾ ਬੰਦਾ ਨਹੀਂ ਲਾਉਂਦਾ।
ਇੱਕ ਭਰਾ ਬਾਂਹ ਹੁੰਦੀ ਹੈ ਕਹਿੰਦੇ,
ਮੇਰੀ ਤਾਂ ਟੁੱਟ ਗਈ ਜੀ ਅੱਜ, ਇਹ ਸਰਕਾਰਾਂ ਦੇ ਨਾਕਾਮੀ ਕਰਕੇ ਬਾਂਹ ਟੁੱਟੀ ਮੇਰੀ ਅੱਜ। ਨਸ਼ੇ ਤੇ ਪਾਬੰਦੀ ਲੱਗੀ ਤੇ ਮੇਰਾ ਭਰਾ ਅੱਜ ਮੇਰੇ ਵਿੱਚ ਹੁੰਦਾ। ਜਿਹੜੀ ਚੀਜ਼ ਮਰਜ਼ੀ ਲਓ, ਗੋਲੀਆਂ ਲਓ, ਕੈਪਸੂਲ ਲਓ, ਚਿੱਟਾ ਲਓ, ਜਿੰਨਾ ਮਰਜ਼ੀ, ਸ਼ਰੇਆਮ ਮਿਲੂਗਾ ਜੀ, ਮਿਲਦਾ ਵੀ ਆ।
ਸ਼ਰੇਆਮ ਮਿਲਦਾ।
ਮਿਲੇ ਕਰਕੇ ਮਰਿਆ ਜੀ ਆ। ਉਹੀ ਸੱਜ ਘੜੇ ਚੋਂ ਮਾਲ ਆਉਂਦਾ, ਟਿੱਬੀ ਸਾਹਿਬ ਵਿੱਚ ਵੇਚਦੇ ਲੋਕ, ਇੱਥੇ ਵੇਚਦੇ ਜੀ, ਸ਼ਰੇਆਮ ਵਿਕੀ ਜਾਂਦਾ।
ਸ਼ਰੇਆਮ ਵਿਕੀ।
ਆਹ ਦੇਖੋ ਟੀਕੇ ਦੀ ਮੈਂ ਨਿਸ਼ਾਨੀ ਵੀ ਤੁਹਾਨੂੰ ਦਿਖਾ ਦਿੰਦਾ, ਜਿੱਥੇ ਜਾ ਕੇ ਲਾਇਆ ਸਿਰਿੰਜ ਤੇ ਮੈਂ ਪ੍ਰੂਫ ਦਿਖਾ ਦਿੰਦਾ ਤੁਹਾਨੂੰ, ਉਵੇਂ ਵਿੱਚ ਚਿੱਟਾ ਪਿਆ।
ਕੋਠੀਆਂ ਪਾਈ ਬੈਠੇ ਆ, ਕੋਟ ਪੇ ਢਾਈ ਜਾਂਦੇ ਆ, ਸਾਰੇ ਪਾਸੇ ਢਾਈ ਜਾਂਦੇ ਆ। ਜੈਤੋ ਵਿੱਚ ਕਿਉਂ ਨਹੀਂ ਬਈ? ਅਮੋਲਕ ਕਿਉਂ ਸੁੱਤਾ ਪਿਆ ਇਹ?
ਆਪਾਂ ਇਹਨੂੰ ਮੰਤਰੀ ਬਣਾਇਆ, ਆਪਾਂ ਇਹਨੂੰ ਵੀ ਪਲਕਾਂ ਤੇ ਬਿਠਾਇਆ, ਆਪਾਂ ਇਹਨੂੰ ਆਪਦਾ ਰੱਬ ਚੁਣਿਆ, ਪਰ ਇਹਨੇ ਆਪਾਂ ਨੂੰ ਕੁਛ ਵੋਟ ਲੈ ਕੇ 1 ਲੱਖਾਂ ਕਰੋੜਾਂ ਰੁਪਈਆਂ ਦੀ ਵੋਟ ਹੁੰਦੀ ਏ ਜਿਹੜੀ ਆਪਾਂ ਇਹਦੇ ਉੱਤੋਂ ਦੀ ਵਾਰਤੀ, ਪਰ ਇਹਨੇ ਆਪਣੇ ਬੱਚੇ ਖਾਣੇ ਸ਼ੁਰੂ ਕਰਤੇ। ਸਾਨੂੰ ਨਹੀਂ ਸੀ ਪਤਾ ਵੀ ਭਗਵੰਤ ਮਾਨ ਇੰਨੇ ਗੰਦੇ ਕੰਮ ਕਰੇਗਾ। ਇਹਨਾਂ ਨੇ ਇਹ ਕਿਹਾ ਸੀ ਆਪਾਂ ਨੂੰ ਵੀ ਅਸੀਂ ਹਰੇਕ ਘਰ ਨੂੰ ਇੱਕ ਜੀ ਨੂੰ ਅਸੀਂ ਨੌਕਰੀ ਦੇਵਾਂਗੇ। ਇਹ ਸਰਕਾਰ ਦੇ ਰਾਜ ਦੇ ਵਿੱਚ ਹਰੇਕ ਘਰ ਦਾ ਇੱਕ ਜੀ ਜਾ ਰਿਹਾ, ਉਹ ਵੀ ਸਰਕਾਰ ਦੀ ਵਜ੍ਹਾ ਨਾਲ।
ਅਸੀਂ ਇਸ ਵਕਤ ਬੜੇ ਦੁੱਖ ਦੀ ਘੜੀ ਦੇ ਵਿੱਚ ਹਾਂ। ਇੱਕ ਨੌਜਵਾਨ ਦੀ ਮੌਤ ਹੁੰਦੀ ਹੈ ਬੀਤੀ ਰਾਤ। ਵਜ੍ਹਾ ਕੀ ਹੈ ਉਹ ਪਰਿਵਾਰ ਦੱਸੇਗਾ। ਵਜ੍ਹਾ ਜਿਹੜੇ ਪਰਿਵਾਰ ਨੇ ਦੱਸਣੀ ਹੈ, ਉਸ ਤੋਂ ਬਾਅਦ ਅਸੀਂ ਇਸ ਤੇ ਅੱਗੇ ਗੱਲਬਾਤ ਕਰਾਂਗੇ। ਸਰਕਾਰ ਇਸ ਖਿਲਾਫ ਬੜੀ ਮੁਹਿੰਮ ਚਲਾ ਰਹੀ ਹੈ, ਪਰ ਪਹਿਲਾਂ ਪਰਿਵਾਰ ਨਾਲ ਗੱਲਬਾਤ ਕਰ ਲਈ। ਸਤਿ ਸ਼੍ਰੀ ਅਕਾਲ। ਤੁਹਾਡਾ ਬੇਟਾ ਕਿਵੇਂ ਕੀ ਹੋਇਆ?
ਹਾਂਜੀ। ਜੀ ਇਹਨੇ ਟੀਕਾ ਟੂਕਾ ਲਾਇਆ ਸੀ, ਕਿਸੇ ਤੋਂ ਚਿੱਟਾ ਲਿਆਇਆ ਸੀ।
ਚਿੱਟਾ ਲਿਆ ਸੀ?
ਹਾਂ, ਸਾਨੂੰ ਤਾਂ ਡਿੱਗਿਆ ਪਿਆ ਕੋਈ ਦੱਸ ਕੇ ਗਿਆ, ਉੱਥੋਂ ਲਿਆਂਦਾ ਚੌਂਕ ਚੋਂ।
ਕਦੋਂ ਚੱਕ ਕੇ ਲਿਆਂਦਾ ਮਾਤਾ?
ਰਾਤ 8:30 ਵਜੇ।
8:30?
ਹਾਂਜੀ।
ਡਿੱਗਿਆ ਪਿਆ ਸੀਗਾ?
ਹਾਂ, ਇੱਧਰ ਖੁਸਰੇ ਵਾਲੀ ਗਲੀ 'ਚ।
ਉੱਥੇ ਡਿੱਗਿਆ ਪਿਆ?
ਹਾਂ।
ਚਿੱਟਾ ਲਾਇਆ ਵਾ ਸੀਗਾ?
ਚਿੱਟਾ ਹੀ ਲਾਇਆ ਸੀ ਜੀ।
ਕਦੋਂ ਕਦੋਂ ਲਾਉਂਦਾ ਸੀ ਮਾਤਾ?
ਇਹ ਜੀ ਹੁਣ ਤਾਂ ਹਟ ਗਿਆ ਸੀ, 2-3 ਮਹੀਨੇ ਬਾਹਰ ਰਹਿੰਦਾ ਸੀ। ਇਹ 2-4 ਦਿਨ ਹੀ ਆਇਆ ਸੀ, ਪਤਾ ਨਹੀਂ ਕਿਹਦੇ ਹੱਥੀਂ ਚੜ ਗਿਆ। ਤੇ ਨਿੱਕਾ ਜਿਹਾ ਦਾ ਮੁੰਡਾ ਛੋਟਾ ਜਿਹਾ।
ਛੋਟਾ ਜਿਹਾ।
ਇਹਨੇ ਦਾਈ ਨੂੰ ਸਾਰੇ 4 ਦਿਨ ਹੋਏ ਆ ਤੇ ਤਾਂ 2 ਮਹੀਨੇ 3 ਮੇਰਾ ਵੱਡਾ ਮੁੰਡੇ ਨੇ ਟਰੈਕਟਰ ਲਿਆ, ਉੱਥੇ ਡਰਾਈਵਰ ਸੀ, ਭਰਾਈ ਕਰਦੇ ਸੀ, ਭੱਠੇ ਦਾ ਕੰਮ ਕਰਦੇ ਸੀ।
ਭੱਠੇ ਦਾ ਕੰਮ।
ਹਾਂ।
ਹਾਂਜੀ।
ਇੱਥੋਂ ਮਿਲ ਗਿਆ ਕਿਤੋਂ?
ਕਿਸੇ ਨੇ ਦੇ ਹਾਂ, ਆਵੇ ਉਹਦਾ ਮੁੰਡਾ।
ਇੱਥੋਂ ਕਿਸੇ ਨੇ ਦਿੱਤਾ। ਆ ਪੁੱਤ ਬੱਚਾ ਉਹਦਾ ਹੈ। ਇਹਦੀ ਮਾਂ ਵੀ ਹੈ ਨਹੀਂ।
ਦੇਖੋ ਹੁਣ
ਇਹਦਾ ਜਿਵੇਂ ਤੁਹਾਡੇ ਤੇ।
ਹਾਂ, ਇੱਕ ਮੇਰੇ ਉਹ ਦੋਹਤੀ ਹੈ ਛੋਟੀ ਜੀ, ਉਹ ਪਾਲਦੀ, ਇੱਕ ਇਹ ਪਾਲਦੀ ਆ ਬਸ। ਉਹ ਵੀ ਕੁੜੀ ਦੀ ਵੀ ਡੈਥ ਹੋਈ ਆ।
ਕਿੰਨੀ ਉਮਰ ਸੀ ਇਹਦੀ?
ਇਹ ਤਾਂ ਹੋਊਗਾ 25-30 ਸਾਲਾਂ ਦਾ ਹੀ ਆ ਬਸ। ਹਾਂ।
ਮਾਵਾਂ ਲਈ ਤਾਂ ਬਹੁਤ ਔਖਾ ਹੋ ਜਾਂਦਾ ਹੈ ਸਾਹਮਣੇ, ਮਤਲਬ ਜਿਵੇਂ ਤੁਸੀਂ ਕਿਹਾ ਵੀ
ਕੀ ਕਰ ਗਏ ਜੀ, ਦਿਹਾੜੀ ਦੱਪਾ ਕਰਦਾ ਸੀ ਮਾੜਾ ਮੋਟਾ। ਟਰੈਕਟਰ ਤੇ ਮੁੰਡੇ ਨੇ ਟਰੈਕਟਰ ਲੈ ਲਿਆ ਕਿਸ਼ਤਾਂ ਤੇ, ਤੇ ਉੱਥੇ ਲੈ ਗਿਆ ਬਾਹਰ ਇਹਨੂੰ। ਇਹ ਤਾਂ 2 ਦਿਨ ਹੀ ਮਿਲਣ ਨਹੀਂ ਆਇਆ ਸੀ ਇੱਥੇ। ਪਤਾ ਨਹੀਂ ਕੀ ਤੋਂ ਲਿਆਂਦਾ ਇਹਨੇ ਚਿੱਟਾ, ਕੋਈ ਦਵਾ ਕੇ ਲਿਆਇਆ ਨਾਲ ਦਾ ਕੋਈ, ਤੇ ਇੱਧਰ ਜਾ ਕੇ ਖੁਸਰਿਆਂ ਵਾਲੀ ਗਲੀ ਦੀ ਬੈਕ ਸਾਈਡ ਹੀ ਲਾ ਲੂ ਕਿਤੇ ਡਿੱਗ ਪਿਆ। ਸਾਨੂੰ ਕਿਸੇ ਨੇ ਦੱਸਿਆ ਵੀ ਉੱਥੇ ਤੁਹਾਡਾ ਮੁੰਡਾ ਡਿੱਗਿਆ ਪਿਆ। ਉੱਥੇ ਵੀ 20 ਜਣੇ ਸੀ ਇਕੱਠੇ ਹੋਏ ਜਦੋਂ ਚੱਕਿਆ। ਹਾਂਜੀ।
ਉਹ ਤੁਹਾਨੂੰ ਆਏ ਸੀ ਚੱਲ ਕੰਮ ਕਰਨ ਲੱਗ ਗਿਆ, ਸਿੱਧਾ ਪੈ ਗਿਆ ਹੈ।
ਹਾਂ, ਹੁਣ ਤਾਂ ਹਟ ਹੀ ਗਿਆ ਸੀ ਜਦੋਂ 2-3 ਮਹੀਨੇ ਉੱਥੇ ਰਾਹ ਹਰਿਆਣੇ ਚ ਰਿਹਾ, ਤਾਂ ਕਰਕੇ ਜੀ ਮੈਂ ਕੀ ਕੀ ਦਿਹਾੜੀਆਂ ਕਰੂੰਗੀ ਕਿ ਮੈਂ ਇਹਦਾ ਬੇਟਾ ਪਾਲੂੰਗੀ।
ਤੁਸੀਂ ਮਤਲਬ ਇਹ ਜਿਵੇਂ ਮਤਲਬ ਐਡੀ ਉਮਰ ਦੇ ਵਿੱਚ ਵੀ ਸਰਕਾਰ ਤਾਂ ਕਹਿੰਦੀ ਅਸੀਂ ਚਿੱਟਾ ਬੰਦ ਕਰਤਾ।
ਹਾਂ ਵੀ ਸਰਕਾਰ ਕਹਿੰਦੀ ਕਰਤਾ, ਫਿਰ ਸਰਕਾਰ ਨੇ ਆਹ ਹੁਣ ਆ ਕੇ ਤਾਂ ਵੇਖਣ ਵੀ ਆਹ ਲੋਥ ਬਣੀ ਪਈ ਆ ਮੇਰੇ ਪੁੱਤ ਦੀ, ਚਿੱਟੇ ਨਹੀਂ ਬਣੀ ਆ, ਕੋਈ ਬਿਮਾਰ ਨਹੀਂ ਸ਼ਮਾਰ ਨਹੀਂ ਸੀ ਵੀ ਫਿਰ ਹੁਣ ਚਿੱਟਾ ਹਟਾਉਣ ਵਾਲੇ ਕਿੱਧਰ ਗਏ? ਰਲ ਕੇ ਵੇਚਣ ਵਾਲੀਆਂ ਗੱਲਾਂ ਕਰੀ ਜਾਂਦੇ ਆ। ਹੈਂ,
ਮਾਵਾਂ ਦੇ ਪੁੱਤ ਲਾਸ਼ਾਂ ਬਣੀ ਜਾਂਦੇ ਆ, ਸਰਕਾਰ
ਹਾਂ, ਸਰਕਾਰ ਆਪਦੇ ਕਾਨੂੰਨ ਚਲਾਈ ਜਾਂਦੀ ਆ।
ਹੈਂ, ਹੁਣ ਮੇਰੇ ਤਾਂ ਪੁੱਤ ਰਾਤ ਦਾ ਕੰਮ ਕਰਕੇ ਆਇਆ ਸੀ ਤੇ ਕਿਸੇ ਦੇ ਹੱਥਾਂ ਤੇ ਚੜ੍ਹ ਗਿਆ, ਲੈ ਆਇਆ ਤੇ ਉੱਥੇ ਜਾ ਕੇ ਡਿੱਗ ਪਿਆ ਤੇ ਲਾ ਕੇ ਟੀਕਾ, ਤੇ ਮੇਰੇ ਤਾਂ ਰਾਤ ਦਾ 9 ਵਜੇ ਦਾ ਘਰੇ ਲੋਥ ਬਣਿਆ ਪਿਆ।
ਫਿਰ ਉਹ ਤਾਂ ਗੱਲਾਂ ਝੂਠੀਆਂ ਜਿਹੜੀਆਂ ਕਹਿੰਦੇ ਮਿਲਦਾ ਹੀ ਨਹੀਂ ਇਹ ਤਾਂ ਚਿੱਟਾ ਤੇ।
ਇਹ ਕਹਿੰਦੇ ਮਿਲਦਾ ਨਹੀਂ, ਆਂਦੇ ਅਸੀਂ ਤਾਂ ਬੰਦ ਕਰਤਾ ਜਮਾ। ਹੁਣ ਤੁਸੀਂ ਐਂ ਦੱਸੋ ਵੀ ਆਹ ਬੰਦ ਆ ਜਿਹੜਾ ਜਿਹਦਾ ਪੁੱਤ ਗੱਭਰੂ ਜਵਾਨ 30 ਸਾਲਾਂ ਦਾ 25 ਦਾ ਤੋਰਤਾ, ਅੱਜ ਮੈਂ ਘਰੋਂ ਕਿਵੇਂ ਕੱਢੂੰਗੀ ਇਹਨੂੰ? ਇਹਨੂੰ ਕਿਵੇਂ ਕੱਢੂੰਗੀ ਤੇ ਇਹਦੇ ਪੁੱਤ ਨੂੰ ਕਿਵੇਂ ਦਿਹਾੜੀਆਂ ਕਰਕੇ ਪਾਲੂੰਗੀ? ਹੁਣ ਸਰਕਾਰ ਕਿੱਥੇ ਗਈ, ਆ ਕੇ ਵੇਖੇ ਤਾਂ ਸਹੀ। ਹੁਣ ਤਾਂ ਯਾਰ ਮਿੱਤਰ ਵੀ ਨਹੀਂ ਖੜਦੇ ਵੀ ਜਿਹੜੇ ਦਵਾ ਕੇ ਲਿਆਉਂਦੇ ਆ ਵੀ ਆ ਜਾ ਫਲਾਨੇ ਥਾਂ ਮਿਲਦਾ ਹੈ। ਹਾਂ, ਉਹ ਵੀ ਦੂਰ ਜਦੋਂ ਲਵਾ ਦਿੰਦੇ ਟੀਕਾ, ਦੋ ਜਣੇ ਤਾਂ ਲਾਉਂਦੇ ਹੀ ਆ ਰਲ ਕੇ, ਇਕੱਲਾ ਬੰਦਾ ਨਹੀਂ ਲਾਉਂਦਾ,
ਘਰੋਂ ਵੀ ਕੱਢਿਆ ਸੀ ਕਿਤੇ ਨੇ ਕਿਤੇ ਜੰਗਲਾਤ ਛੱਡਿਆ ਸੀ ਉੱਥੋਂ।
ਵੀ ਦੋ ਤਾਂ ਲਾਉਂਦਾ ਹੀ ਆ।
ਕਿਤੇ ਤਾਂ ਆਸਰਾ ਹੁੰਦਾ ਵੀ ਐਡਾ ਹੋ ਗਿਆ ਹੁਣ ਮੈਨੂੰ, ਮੈਂ ਵਿਹਲੀ ਬਹਿ ਕੇ ਖਾਊਂਗੀ।
ਹਾਂ, ਵਿਹਲੀ ਕਾਹਦਾ ਖਾਣੀਆਂ ਸੀ ਪੁੱਤ, ਵਿਹਲੀ ਨਹੀਂ ਮਿਲਦੀਆਂ ਮੈਨੂੰ।
ਮਾਵਾਂ ਨੂੰ ਹੁੰਦਾ ਹੀ ਆ ਵੀ ਪੁੱਤ ਜਵਾਨ ਹੋ ਗਿਆ, ਚੱਲ ਕਮਾਊਗਾ ਆਪਦਾ, ਮੈਨੂੰ ਵੀ ਦੇਊਗਾ ਕੁਛ।
ਗਰੀਬਾਂ ਦੇ ਤਾਂ ਪੁੱਤ ਇਹੀ ਜ਼ਮੀਨਾਂ ਜਦੋਂ ਗੱਭਰੂ ਹੋ ਜਾਂਦੇ ਆ, ਜਾਇਦਾਦਾਂ ਤਾਂ ਹੈ ਹੀ ਨਹੀਂ ਵੀ ਇਹਦੇ ਕੰਮ ਕਰਨਗੇ ਤਾਂ ਸਾਨੂੰ ਬੈਠਿਆਂ ਨੂੰ ਲਿਆ ਕੇ ਦੇਣਗੇ।
ਹੂੰ। ਨਹੀਂ। ਹੂੰ।
ਮੇਰੇ ਤਾਂ ਉਹ ਵੀ ਹੱਥੋਂ ਖੁੰਝ ਗਈ ਫੁੰਝੀ
ਹੂੰ। ਉਹੀ ਦਿਹਾੜੀਆਂ, ਉਹੀ ਜੋਤੇ, ਫਿਰ ਉਹੀ ਰਹਿ ਗਏ।
ਉਹੀ। ਹਾਂ, ਹੁਣ ਮੈਂ ਦੱਸ ਕੀ ਕਰਾਂ, ਕੀ ਤੁਸੀਂ ਇਹਦਾ ਹੱਲ ਕਰੋਗੇ ਜੀ?
ਕਿੰਨੇ ਹੀ ਪੁੱਤ ਖਾ ਗਈਆਂ ਮਾਵਾਂ ਦੇ, ਕਿੰਨਿਆਂ ਦੀ ਖਾ ਗਿਆ ਕਿੰਨਾ।
ਬਹੁਤ ਖਾਧੇ ਆ ਪੁੱਤ, ਤਾਂ ਬਥੇਰੇ ਖਾਧੇ ਆ।
ਹੂੰ।
ਕੋਈ ਨਾ ਕੋਈ ਪੰਜੀ ਦਸੀ ਦੀ ਨਹੀਂ, ਦੂਜੇ ਤੀਜੇ ਦਿਨ ਲਾਸਾਂ ਹੀ ਜਾਂਦੀਆਂ ਹੈਂ। ਰਾਤ 8:30 ਵਜੇ ਲਿਆਂਦਾ, 8 ਦਾ ਟਾਈਮ ਸੀ ਕਿ 9 ਦਾ ਜਦੋਂ ਤੂੰ ਮੈਨੂੰ ਦੱਸਿਆ? ਹਾਂ, 9:30, 9:30 ਵਜੇ ਮੇਰੇ ਮਗਰ ਬੰਦਾ ਆ ਗਿਆ ਸੀ, ਆਂਦੇ ਤੁਹਾਡਾ ਮੁੰਡਾ ਡਿੱਗਿਆ ਪਿਆ ਉੱਥੇ।
ਹੂੰ।
ਬਹੁਤ ਹੀ ਡਾਕਟਰ ਸੱਦੇ, 5-6 ਸੱਦੇ, ਸਾਰੇ ਕਹਿੰਦੇ ਵੀ ਬਸ ਇਹਦੇ 'ਚ ਕੁਛ ਨਹੀਂ।
ਕੁਛ ਨਹੀਂ।
ਹਾਂ,
ਡਿੱਗਦਾ ਜਦੋਂ ਉੱਥੇ ਹੀ ਰਹਿ ਗਿਆ ਤਾਂ ਫਿਰ ਹੁਣ ਕੀ ਸੀ। ਕੀ ਪਤਾ ਹੁਣ ਆਪਾਂ ਕਿੰਨੇ ਚਿਰ ਤੋਂ ਵੇਖਿਆ ਜਾ ਕੇ, ਕਿੰਨੇ ਤੋਂ ਨਹੀਂ ਵੇਖਿਆ, ਪਤਾ ਹੀ ਨਹੀਂ। ਜਦੋਂ ਕਿਸੇ ਗੱਲ ਦਾ ਪਤਾ ਹੋਵੇ ਤਾਂ ਫੇਰ ਹੀ ਬੰਦਾ ਚੱਕਦਾ। ਚੱਕਦੇ ਕੀ ਦੱਸ, ਗਾਂਹ ਦੀ ਗਾਂਹ ਦੱਸਿਆ ਤਾਂ ਜਾ ਕੇ ਚੱਕਿਆ।
ਜਦੋਂ ਕਿਸੇ ਨੇ ਦੱਸ, ਜਦੋਂ ਪਤਾ ਲੱਗਿਆ ਉਦੋਂ ਚੱਕ ਲਿਆਂਦਾ। ਉੱਥੇ ਕੋਈ ਘੱਟੋ ਘੱਟ 20 ਜਣੇ 30 ਜਣੇ ਖੜੇ ਸੀ
ਹੂੰ।
ਜਦੋਂ ਚੱਕ ਕੇ ਲਿਆਂਦਾ। ਕੋਈ ਐ ਨਹੀਂ ਸੀ ਵੀ ਵੇਂਹਦਾ ਨਹੀਂ ਸੀ, ਸਾਰਾ ਸਬੂਤ ਹੀ ਆ ਵੀ ਜਦੋਂ ਆਪਣੇ ਕੋਲੇ ਲਈ ਜਾਂਦੇ ਚੱਕ ਕੇ। ਹੈਂ,
ਉਦੋਂ ਤਾਂ ਕਿਸੇ ਲੱਦ ਕੇ ਲਿਆਉਣ ਨੂੰ ਨਾ ਮਿਲੇ ਵੀ ਲੱਦ ਕੇ ਲਿਆ ਜੇ ਕੋਈ ਰਕਸ਼ਾ ਵੀ ਨਾ ਮਿਲੇ।
ਨਾ ਕੋਈ ਰਸ਼ਕਾ ਮੈਨੂੰ ਮਿਲੇ ਵੀ ਰਸ਼ਕਾ ਵੀ ਦੁਕਾਨਾਂ ਬੰਦ ਹੋ ਗਈਆਂ, ਰਸ਼ਕਿਆਂ ਵਾਲੇ ਰਸ਼ਕਾ ਆਪਦੇ ਘਰਾਂ ਨੂੰ ਜਾ ਵੜੇ।
ਇਹਦਾ ਡੈਡੀ ਕੀ ਕੰਮ ਕਰਦੇ ਆ?
ਦਿਹਾੜੀਦਾਰ ਆ। ਹਾਂ, ਆ ਉਹਦਾ।
ਉਹ ਵੀ ਕੰਮੇ ਮਾਰੇ।
ਭਰਾ ਤੁਹਾਡੇ ਨਾਲ ਹੀ ਕੰਮ ਕਰਦਾ ਸੀ ਇਹ?
ਹਾਂਜੀ ਸਰ ਜੀ, ਮੈਂ ਵੱਡਾ ਭਰਾ ਹਾਂ। ਹਾਂਜੀ ਹਾਂਜੀ ਹਾਂਜੀ।
ਚਿੱਟੇ ਮਾਰਾ ਤਾਂ ਮੈਨੂੰ ਹਰਿਆਣੇ ਚ ਲੈ ਗਿਆ ਸੀਗਾ ਜੀ ਵੀ ਚਿੱਟਾ ਨਾ ਲਾਵੇ।
ਠੀਕ ਹੈ। ਹੂੰ
ਭਗਵੰਤ ਮਾਨ ਕਹਿੰਦਾ ਨਾ ਵੀ ਚਿੱਟਾ ਬੰਦ ਆ, ਆਹ ਦੇਖੋ ਐਂ ਬੰਦ ਚਿੱਟਾ, ਸੱਜ ਘੜਾਂ ਤੋਂ ਮਾਰ ਲਿਆਂਦਾ,
ਹਾਂ ਹੂੰ ਹੂੰ ਇੱਥੋਂ ਮਿਲਦਾ ਸ਼ਰੇਆਮ ਹੀ।
ਸ਼ਰੇਆਮ ਮਿਲਦਾ ਜੀ, ਜਿੰਨਾ ਮਰਜ਼ੀ ਲਓ। ਨਾਲੇ
ਫਿਰ ਜਿਹੜੀਆਂ ਸਰਕਾਰਾਂ ਕਹਿੰਦੀਆਂ ਬੰਦ ਕਰਤਾ ਬਾਈ, ਉਹ ਕਿੱਧਰ ਗਿਆ?
ਕੁਛ ਨਹੀਂ ਬੰਦ, ਕੱਲਾ ਲੋਕਾਂ ਦੀਆਂ ਨਜ਼ਰਾਂ 'ਚ ਬੰਦ ਦਿਖਾਵਾ ਕੀਤਾ,
ਹੂੰ ਮਾਵਾਂ ਦੇ ਪੁੱਤ ਐਂ ਮਰੀ ਜਾਂਦੇ।
ਐਂ ਮਰੀ ਜਾਂਦੇ ਜੀ।
ਤੁਹਾਡਾ ਛੋਟਾ ਭਰਾ ਸੀ?
ਬਿਲਕੁਲ ਛੋਟਾ ਭਰਾ ਸੀ ਜੀ ਮੇਰਾ,
ਮਤਲਬ ਇੱਕ ਭਰਾ ਬਾਂਹ ਹੁੰਦੀ ਹੈ ਕਹਿੰਦੇ ਜਦੋਂ।
ਮੇਰੀ ਤਾਂ ਟੁੱਟ ਗਈ ਜੀ ਅੱਜ, ਇਹ ਸਰਕਾਰਾਂ ਦੇ ਨਾਕਾਮੀ ਕਰਕੇ ਬਾਂਹ ਟੁੱਟੀ ਮੇਰੀ ਅੱਜ।
ਹੂੰ
ਨਸ਼ੇ ਤੇ ਪਾਬੰਦੀ ਲੱਗੀ ਤੇ ਮੇਰਾ ਭਰਾ ਅੱਜ ਮੇਰੇ ਵਿੱਚ ਹੁੰਦਾ, ਮੇਰੇ ਵਿਚਕਾਰ ਹੁੰਦਾ।
ਮੇਰੇ ਮਤਲਬ ਡਰਾਮੇ ਆ ਜਿਹੜੇ
ਜਮਾਂ ਡਰਾਮੇ ਜੀ, ਸ਼ਰੇਆਮ ਡਰਾਮੇ ਆ।
ਹੂੰ
ਹੋਰ ਕੋਟਕਪੂਰੇ, ਫਰੀਦਕੋਟ ਕਿੰਨੇ ਏਰੀਆ 'ਚ ਘੱਟ ਆ, ਇੱਥੇ ਸਾਡੇ ਜੈਤੋ 'ਚ ਢਹਿ ਦੋ ਦਿਖਾ ਦਿਓ ਕਿਸੇ ਦੇ ਚਿੱਟਾ ਵੇਚਣ ਵਾਲੇ ਦਾ। ਜਿਹੜੀ ਚੀਜ਼ ਮਰਜ਼ੀ ਲਓ, ਗੋਲੀਆਂ ਲਓ, ਕੈਪਸੂਲ ਲਓ, ਚਿੱਟਾ ਲਓ, ਜਿੰਨਾ ਮਰਜ਼ੀ, ਸ਼ਰੇਆਮ ਮਿਲੂਗਾ ਜੀ, ਮਿਲਦਾ ਵੀ ਆ।
ਹੂੰ ਹੂੰ ਸ਼ਰੇਆਮ ਮਿਲਦਾ।
ਮਿਲੇ ਕਰਕੇ ਮਰਿਆ ਜੀ ਆ।
ਹੂੰ ਭਰਾ ਖੋਲਿਆ ਤੁਹਾਡੇ ਤੋਂ ਇਹਨੇ।
ਭਰਾ ਖੋਲਿਆ ਜੀ, ਬਸ ਮੇਰਾ ਭਰਾ ਖੋਲਿਆ, ਇੱਕ ਬੱਚੇ ਤੋਂ ਇੱਕ ਪਿਓ ਵੀ ਖੋਲਿਆ। ਆਹ ਦੇਖੋ ਕਿੱਡਾ ਕਾ, ਮਾਂ ਇਹਦੀ ਹੈ ਨੀ ਗੀ, ਲਾਚਾਰ ਹੋ ਗਿਆ ਇਹ,
ਹੂੰ ਲਾਚਾਰ ਹੋ ਗਿਆ, ਬੇਵਸ ਹੋ ਗਿਆ ਇਹ ਵੀ।
ਬੇਵਸ ਹੋ ਗਿਆ।
ਹੂੰ ਚਲੋ ਤੁਸੀਂ ਜਿਵੇਂ ਨਾਲ ਸੀ ਤੁਹਾਡੇ, ਚਲੋ ਆਸਰਾ ਹੀ ਹੁੰਦਾ ਵੀ ਬੰਦਾ ਅੱਧਾ ਕੰਮ ਖਿੱਚ ਅੱਧਾ ਕੰਮ।
ਆਸਰਾ ਸੀਗਾ ਪੂਰਾ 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 ਜੀ। ਮੈਨੂੰ ਸਿਰਫ ਚਿੱਟੇ ਮਾਰੇ ਮੈਂ ਇੱਥੋਂ ਲੈ ਕੇ ਗਿਆ ਸੀ ਕੱਢ ਕੇ ਹਰਿਆਣੇ 'ਚ, ਹੋਰ ਮੇਰਾ ਸ਼ੌਂਕ ਨਹੀਂ ਸੀ ਕੋਈ ਕੰਮ ਤਾਂ ਮੈਂ ਇੱਥੇ ਵੀ ਕਰਿਆ, ਪਰ ਚਿੱਟੇ ਮਾਰੇ ਇਹਨੂੰ ਲੈ ਕੇ ਗਿਆ ਵੀ ਚਿੱਟਾ ਨਾ ਲਾਵੇ ਇਹ, ਕਿਉਂਕਿ ਇੱਥੇ ਮੈਂ ਕਿਹਾ ਮਿਲਦਾ ਚਿੱਟਾ, ਹਰਿਆਣੇ 'ਚ ਮਿਲਦਾ ਨਹੀਂ ਸੀ, ਉਸ ਤਾਂ ਲੈ ਕੇ ਗਿਆ ਸੀ ਮੈਂ।
ਹੂੰ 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 ਹੂੰ
ਹਰਿਆਣਾ ਸਟੇਟ ਆ, ਹਰਿਆਣਾ ਸਟੇਟ ਆ, ਹਰਿਆਣਾ
ਹੂੰ
ਹਾਂ, ਉੱਥੇ ਮਿਲਦਾ ਨਹੀਂ ਸੀ।
ਦੇ ਮੰਤਰੀ ਹੈਗੇ ਆ।
ਉੱਥੇ ਮਿਲਦਾ।
ਹਾਂ, ਤਾਂ ਹੀ ਜਨਾਬ ਅੱਜ
ਆਹ ਦੀਂਦੀਆਂ ਨਹੀਂ ਲਾਸ਼ਾਂ ਲੀਡਰਾਂ ਨੂੰ ਦੀਂਦੀਆਂ ਨਹੀਂ।
ਲੀਡਰਾਂ ਨੂੰ ਲਾਸ਼ਾਂ ਬਸ ਹੀ ਲੋਕ ਆਪਦੀ ਕੇਰਾ ਮਾਰੇ ਦਿਖਾ ਦਿੰਦੇ ਆ ਇਹ ਵੀ ਅਸੀਂ ਇੱਕ ਥਾਂ ਬਸ ਇੱਕ ਕੰਮ ਕਰਤਾ, ਲੋਕਾਂ ਦੀਆਂ ਅੱਖਾਂ ਠੰਡੀਆਂ ਕਰ ਦਿੰਦੇ ਆ।
ਹੂੰ ਹੂੰ ਉਵੇਂ ਹੀ ਚੱਲਦਾ ਸਾਰਾ ਕੁਛ।
ਚੱਲਦਾ ਉਵੇਂ ਉਵੇਂ ਸਾਰਾ ਕੁਛ।
ਇਹ ਤਾਂ ਰੇਡਾਂ ਮਾਰਦੇ ਆ, ਉਹ ਕਰਦੇ ਆ, ਪੁਲਿਸ ਐਂ ਕਰਦੀ ਹੈ ਜੀ।
ਰੇਡਾਂ ਕੁਛ ਨਹੀਂ ਕਰਦੀ ਪੁਲਿਸ। ਹੁਣ ਜੇ ਪੁਲਿਸ ਕਰਦੀ ਹੋਵੇ ਤਾਂ ਜਿਹੜਾ ਇੱਥੋਂ ਦਾ ਮੁੱਖ ਅਧਿਕਾਰੀ ਹੈ ਕੋਈ, ਜਾਂ DC ਆ ਜਾਂ ਕੋਈ HSO ਆ, ਹੁਣ ਦਿਖਦਾ ਨੀਗਾ।
ਹਾਂ
ਆ ਚਿੱਟਾ ਫਿਰ ਕਿੱਥੋਂ ਆਇਆ?
ਹੂੰ
ਉਹ ਤਾਂ ਕਹਿ ਦਿੰਦੇ ਅਸੀਂ ਟੀਮਾਂ ਬਣਾਤੀਆਂ। ਕਿਹੜੀਆਂ ਟੀਮਾਂ ਮੇਰੇ ਸਾਹਮਣੇ ਲਿਆਓ ਜਿਹੜੇ ਨੇ ਨਸ਼ਾ ਬੰਦ ਕਰਾਇਆ।
ਹੂੰ ਹੂੰ
ਇਹ ਸਿਰਫ ਕਹਿਣ ਦੀਆਂ ਗੱਲਾਂ, ਲੋਕਾਂ ਨੂੰ ਡਰਾਮਾ ਬਣਾਉਣਾ।
ਹੂੰ
ਹੁਣ ਇੱਕ ਦੂਜੇ ਦੀਆਂ ਨਿੰਦਿਆ ਕਰਦੇ ਇਹ ਵੀ ਕਾਂਗਰਸੀ ਮਾੜੇ ਜੀ, ਅਕਾਲੀ ਮਾੜੇ ਆ।
ਹਾਂ ਹਾਂ
ਹੁਣ ਮੋਦੀ ਪ੍ਰਧਾਨ ਮੰਤਰੀ ਆ, ਹੈ ਤਾਂ ਆਪਣੇ ਇੰਡੀਆ ਦਾ ਪ੍ਰਧਾਨ ਮੰਤਰੀ, ਕਿ ਉਹਦਾ ਇਲਾਕਾ ਨਹੀਂ ਇਹ ਪੰਜਾਬ?
ਹਾਂ ਹਾਂ
ਸਾਰੇ ਇਹ ਡਰਾਮੇ ਕਰਦੇ ਆ, ਕੋਈ ਨਸ਼ਾ ਬੰਦ ਨਹੀਂ। ਵੱਧ ਤਾਂ ਗਿਆ ਸਮਝਦੇ ਉਦੋਂ, ਘਟਿਆ ਨਹੀਂ।
ਹੂੰ ਘਟਿਆ ਨਹੀਂ।
ਜੇ ਵਧਿਆ ਤਾਂ ਹੀ ਮੇਰਾ ਭਰਾ ਮਰਿਆ ਅੱਜ।
ਹੂੰ
ਜੇ ਇੱਥੇ ਵੀ ਇੱਕ ਚਾਰ ਪੰਜਾਂ ਦੇ ਘਰ ਢਾਏ ਹੁੰਦੇ, ਆਪੇ ਡਰ ਪੈਂਦਾ।
ਹੂੰ
ਉਹੀ ਸੱਜ ਘੜੇ ਚੋਂ ਮਾਲ ਆਉਂਦਾ, ਟਿੱਬੀ ਸਾਹਿਬ ਵਿੱਚ ਵੇਚਦੇ ਲੋਕ, ਇੱਥੇ ਵੇਚਦੇ, ਸ਼ਰੇਆਮ ਵਿਕੀ ਜਾਂਦਾ।
ਸ਼ਰੇਆਮ ਵਿਕੀ ਜਾਂਦਾ। ਹੂੰ
ਆਹ ਦੇਖੋ ਟੀਕੇ ਦੀ ਮੈਂ ਨਿਸ਼ਾਨੀ ਵੀ ਤੁਹਾਨੂੰ ਦਿਖਾ ਦਿੰਦਾ ਜਿੱਥੇ ਜਾ ਕੇ ਲਾਇਆ, ਸਿਰਿੰਜ ਤੇ ਮੈਂ ਪ੍ਰੂਫ ਦਿਖਾ ਦਿੰਦਾ ਤੁਹਾਨੂੰ, ਉਵੇਂ ਵਿੱਚ ਚਿੱਟਾ ਪਿਆ,
ਅੱਛਾ ਅੱਛਾ ਅੱਛਾ। ਹੂੰ ਉਵੇਂ ਪਈ ਹੈ।
ਉਵੇਂ ਤੁਹਾਨੂੰ ਮੈਂ ਮੁੱਦਾ ਜਾ ਕੇ ਦਿਖਾ ਦਿੰਦਾ ਜਿੱਥੇ ਨੇ ਲਾਇਆ ਸੀ।
ਹੂੰ ਜੇ ਨਾ ਮਿਲਦਾ ਹੁੰਦਾ ਤਾਂ ਅੱਜ ਤੁਹਾਡਾ ਭਰਾ ਤੁਹਾਡੇ ਚ ਹੁੰਦਾ।
ਜਮਾਂ ਵਿੱਚ ਕਾਰ ਹੁੰਦਾ ਜੀ। ਮੈਂ ਤਾਂ ਖੁਸ਼ੀ ਮਨਾਈ ਸੀ ਜਦੋਂ ਕਿਹੜਾ ਸੁਣੀ ਨਾ, ਮੈਂ ਵੀ ਲਹਿਰ ਚੱਲ ਪਿਆ ਆ ਵੀ ਲੋਕਾਂ ਦੇ ਮਕਾਨ ਢਹਿੰਦੇ ਆ, ਵੀ ਚਿੱਟਾ ਬੰਦ ਹੋ ਜਾਊਗਾ, ਬੜੀ ਖੁਸ਼ੀ ਮਨਾਈ ਸੀ, ਮਾਵਾਂ ਦੇ ਪੁੱਤ ਬਚਣਗੇ। ਪਰ ਮਾਵਾਂ ਦੇ ਪੁੱਤ ਬਚਦੇ ਨਹੀਂ ਮੈਨੂੰ ਦਿੰਦੇ, ਵੀ ਤੂੰ ਹੋਰ ਮਰਨਗੇ।
ਹੋਰ
ਆਹ ਤੇ ਤੁਹਾਡੇ ਸਾਹਮਣੇ ਸ਼ੀਸ਼ੇ 'ਚ ਬੰਦ ਪਿਆ, ਮਰਿਆ ਪਿਆ।
ਆ ਤੁਹਾਡੀ ਮਾਂ ਤੇ ਕੀ ਬੀਤੀ ਜਾਂਦੀ ਹੈ ਜਿਹਦੇ ਮਾਂ ਦਾ ਪੁੱਤ ਜਵਾਨ ਤੋਰਨਾ ਪੈਣਾ ਘਰੋਂ।
ਹਾਂ ਹਾਂ ਹਾਂ, ਹਾਂਜੀ ਹਾਂਜੀ, ਬਹੁਤ ਬਹੁਤ ਔਖਾ ਵਕਤ।
ਇਹੀ ਹਾਲ ਆ ਬਾਈ ਜੇ ਤੁਸੀਂ ਵੀ ਇੱਥੇ ਰਹਿੰਦੇ ਹੋ ਚਿੱਟੇ ਦਾ।
ਬਾਈ ਮੰਤਰੀ ਜਿਹੜੇ ਸਰਕਾਰਾਂ ਬਣਾਈ ਬੈਠੇ ਆ, ਜਮਾਂ ਘਟੀਆ ਜੀ, ਕੋਈ ਸਰਕਾਰ ਨਹੀਂ।
ਹੂੰ
ਲੋਕਾਂ ਦੇ ਘੱਟ ਆਈ ਜਾਂਦੇ ਆ। ਜੇ ਇੱਥੇ ਜੈਤੋ ਹੀ ਘੱਟ ਆਵੇ, ਲੋਕਾਂ ਨੂੰ ਪਤਾ ਲੱਗੇ ਵੀ ਹਾਂ ਵੀ ਢਾਏ ਆ ਘਰ, ਵੀ ਹੁਣ ਡਰ ਪਵੇ।
ਹੂੰ ਹੂੰ ਹੂੰ
ਜੈਤੋ ਦੇ ਵਿੱਚ ਕੋਈ ਹੈ ਹੀ ਨਹੀਂ। ਅਮੋਲਕ ਹੈਗਾ ਆਪਣਾ ਮੇਲੇ ਮੇਲੇ ਸੋਚਿਆ ਕਿਸੇ ਬਾਰੇ?
ਹੂੰ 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 ਹੂੰ।
ਜਮਾਂ ਸੋਚਦਾ ਨਹੀਂ ਬਾਈ 1% ਵੀ। ਲੋਕਾਂ ਨੂੰ ਲੋਭ ਆ ਮਾਇਆ ਦਾ, ਕੋਈ ਕਿਸੇ।
ਅਸੀਂ ਤਾਂ ਇਹ ਕਹਿੰਦੇ ਜੀ ਪੈਸੇ ਲੈਂਦੇ, ਇਹ ਗੱਲ ਮੁੱਕ ਗਈ। ਇਹਨਾਂ ਨੂੰ ਪੈਸਾ ਜਾਂਦਾ ਮੋਟਾ, ਜਿਹੜੇ ਸੱਜ ਘੜੇ ਇਹਨਾਂ ਨੂੰ ਪੈਸੇ ਦਿੰਦੇ ਆ, ਤਾਂਹੀਓ ਚੁੱਪ ਆ।
ਲੀਡਰਾਂ ਨੂੰ।
ਹਾਂ, ਲੀਡਰਾਂ ਨੂੰ ਪੈਸੇ ਦਿੰਦੇ ਆ ਤਾਂ ਹੀ ਚੁੱਪ ਆ।
ਹੂੰ
ਨਹੀਂ ਹੋਵੇ ਇਲਾਕੇ ਦਾ ਮੰਤਰੀ ਤੇ ਚਿੱਟਾ ਕੀ ਕਾਲਾ ਬਣਾ ਕੇ ਉੱਥੇ ਆਵੇ।
ਹੂੰ ਹੂੰ।
ਦੁਨੀਆ ਦੀ ਸਥਿਤੀ ਦੇ ਵਿੱਚ ਇੱਕ ਚੰਗੇ ਇਨਸਾਨ ਬਣੇ, ਪਰ ਸਾਡੇ ਲਈ ਤਾਂ ਨਾਕਾਮੀ ਆ। ਦੇਖ ਲਓ ਤੁਹਾਡੇ ਸਾਹਮਣੇ ਲਾਸ਼ਾਂ। ਕੱਲਾ ਐ ਨਹੀਂ ਭਗਵੰਤ ਮਾਨ ਸਾਹਿਬ ਲੈ ਜੀ ਮੈਂ ਇੱਥੋਂ ਬੰਦ ਕਰਾਤਾ ਸੀ, ਉਹ ਕਰਤਾ, ਕੱਲਾ ਉਹ ਕਰਨਾ ਨਹੀਂ, ਕਰਕੇ ਦਿਖਾਓ ਦੁਨੀਆ ਨੂੰ, ਫੇਰ ਪਤਾ ਲੱਗੂ।
ਪਤਾ ਲੱਗੇ ਲਾਸ਼ਾਂ ਰੁਕਣ, ਮਾਵਾਂ ਦੇ ਪੁੱਤ ਲਾਸ਼ਾਂ ਮਰਨੋਂ ਰੁਕਣ।
ਹਾਂ ਹਾਂ, ਲਾਸ਼ਾਂ ਰੁਕਣ। ਹਾਂ ਹਾਂ ਹਾਂ, ਮਾਵਾਂ ਦੇ ਪੁੱਤ ਬਚਣ।
ਬਾਈ ਛੋਟੇ ਛੋਟੇ ਬੱਚੇ ਹੁਣ ਰੁਲੀ ਜਾਂਦੇ ਆ।
ਹੂੰ ਹੂੰ
ਹੁਣ ਆਹ ਬੱਚਾ ਕਿੱਡਾ ਹੈਗਾ, ਇਹਨੂੰ ਮਾਂ ਦਾ ਨਹੀਂ ਪਤਾ, ਪਿਓ ਦਾ, ਵਿੱਚ ਖੇਡੀ ਜਾਂਦਾ, ਇਹਨੂੰ ਕੋਈ ਦੁਨੀਆਦਾਰੀ ਨਹੀਂ ਪਤਾ।
ਹੂੰ ਹੂੰ
ਜੋ ਵੱਡਾ ਹੋਊਗਾ ਸਮਝੂਗਾ ਪਤਾ, ਇਹਨੂੰ ਤਾਂ ਪਤਾ ਲੱਗੂਗਾ ਕੀ ਹੋਇਆ।
ਹੂੰ
ਉਹ ਕਹਿੰਦੇ ਵੀ ਚਿੱਟਾ ਬੰਦ ਕਰਤਾ, ਉਹ ਕਰਤਾ, ਇਉਂ ਕਰਤਾ, ਕੋਈ ਬੰਦ ਨਹੀਂ ਬਾਈ।
ਆ ਤੁਹਾਡੇ ਸਾਹਮਣੇ ਫਰਿੱਜ ਦੇ ਵਿੱਚ ਪਿਆ ਦੇਖ ਲਓ ਜਨਾਬ। ਇੱਕ ਤਾਂ ਹੁੰਦਾ ਨਾ ਵੀ ਲੋਕ ਉਹੀ ਫਾਹ ਮਾਰਦੇ ਆ, ਆਹ ਤੁਹਾਡੇ ਸਾਹਮਣੇ ਦੇਖ ਲਓ ਸ਼ੀਸ਼ੇ 'ਚ ਬੰਦ ਪਿਆ।
ਹੂੰ
ਇਹ ਨਾਕਾਮੀ ਦੀ ਵਜ੍ਹਾ ਨਾਲ ਹੀ ਆ।
ਹੂੰ
ਉਵੇਂ ਸਾਰਾ ਕੁਛ ਅੰਦਰ ਖਾਤੇ ਚੱਲੀ ਜਾਂਦਾ ਜੀ। ਗਲੀਆਂ ਵੰਡ ਰੱਖੀਆਂ ਤੇ ਗਲੀਆਂ 'ਚ ਪੜਦੇ ਨੇ ਜਾ ਕੇ ਫੜਾ ਆਉਂਦੇ, ਘਰੇ ਨਹੀਂ ਆਉਂਦੇ,
ਹੂੰ।
ਪੜਦੇ ਨਾਲ ਫੜਾ ਆਉਂਦੇ ਆ।
ਭਰ ਦੇਣਾ।
ਸਾਡੇ ਮਹੰਤ ਵਾਲੀ ਗਲੀ ਆ, ਉੱਥੇ ਜਿਹੜੇ ਸੱਜ ਘੜੇ ਆ ਫੋਨ ਤੇ ਕੰਟੈਕਟ ਕਰ ਲੈਂਦੇ ਆ, ਉੱਥੇ ਜਾ ਕੇ ਪੜਦੇ ਨਾਲ ਫੜਾ ਆਉਂਦੇ ਆ।
ਹੂੰ ਹੂੰ।
ਲੈਣ ਵਾਲਾ ਮਾਲ ਲੈ ਕੇ ਉਰੇ ਹੋ ਜਾਂਦਾ, ਪਰਾਂ ਟੱਪ ਜਾਂਦੇ।
ਸਪਲਾਈ ਉਵੇਂ ਹੀ ਚੱਲੀ ਜਾਂਦੀ।
ਸਪਲਾਈ ਉਵੇਂ ਚੱਲੀ ਜਾਂਦੀ ਹੈ ਜੀ।
ਹੂੰ
ਆ ਬਿਨਾਂ ਸਪਲਾਈ ਤੋਂ ਤਾਂ ਬੰਦਾ ਮਰਿਆ ਨਹੀਂ, ਤੁਸੀਂ ਦੇਖ ਲਓ।
ਹੂੰ।
ਸਪਲਾਈ ਦੀ ਵਜ੍ਹਾ ਨਾਲ ਹੀ ਮਰਿਆ ਜੀ ਇਹ।
ਮਤਲਬ ਮਸਾਂ ਬਰਾਬਰ ਦਾ ਭਰਾ ਹੁੰਦਾ, ਪੁੱਤ ਹੁੰਦਾ।
ਮੈਨੂੰ ਪਤਾ ਜੀ ਅੱਜ ਮੈਂ ਕਿਹੜੀ ਗਲੀ ਵਿੱਚ ਖੜਾ।
ਆਹ ਤੁਹਾਡੇ ਤੇ ਬੋਝ ਕਿੰਨਾ ਵੱਧ ਗਿਆ।
ਬਹੁਤ ਵੱਧ ਗਿਆ ਜੀ। ਆ ਬੱਚਾ ਦੇਖ ਲਓ ਇਹਦਾ। ਤੇ ਬਾਕੀ ਸਿਆਣੇ ਕਹਿੰਦੇ ਹਰ ਇੱਕ ਚੀਜ਼ ਮੁੱਲ ਮਿਲਦੀ ਹੈ, ਪਰ ਭੈਣ ਭਰਾ ਕਿਤੋਂ ਮੁੱਲ ਨਹੀਂ ਮਿਲਦੇ,
ਹੂੰ ਹੂੰ। ਜਿਹੜੇ ਜਿਹੜੇ ਖੋਲੇ ਤੁਹਾਡੇ।
ਜਿਹੜੇ ਖੋਹ ਲਏ ਬਸ। ਆਹ ਹੁਣ ਸਾਰੀ ਜ਼ਿੰਦਗੀ ਮੈਨੂੰ ਮਿਲੂਗਾ ਥੋੜਾ, ਅੱਜ ਚਿਹਰਾ ਤੇ ਦੇਖੂੰਗਾ, ਜਦੋਂ ਸੰਸਕਾਰ ਹੋ ਗਿਆ ਵਿਚਾਰਾ ਕਿੱਥੇ, ਬਸ ਮਿੱਟੀ ਹੋ ਜਾਂਦੀ।
ਹੂੰ। ਮਿੱਟੀ ਹੋ ਗਈ,
ਇਹ ਸਿਰਫ ਕਹਿਣ ਦੀਆਂ ਗੱਲਾਂ, ਜਿੱਦੇ ਬੰਦ ਕਰਾਊਗਾ ਉਹਦੇ ਕਵਾਂਗੇ ਵੀ ਹਾਂ ਅੱਜ ਬੰਦ ਆ, ਹਜੇ ਨਹੀਂ,
ਪਰ ਹਜੇ ਨਹੀਂ। ਹੂੰ।
ਬਾਕੀ ਨਹੀਂ ਆਪਣੀ ਜੈਤੋ ਵਿੱਚ ਇਹ ਘੱਟ ਐਨ ਇਹਨਾਂ ਦੇ,
ਹਜੇ ਕੋਈ ਨਹੀਂ।
ਹਾਂ।
ਪਤਾ ਲੱਗੇ ਲੋਕਾਂ ਨੂੰ।
ਹੂੰ
ਕੋਠੀਆਂ ਪਾਈ ਬੈਠੇ ਆ, ਕੋਟ ਪੇ ਢਾਈ ਜਾਂਦੇ ਆ, ਸਾਰੇ ਪੈਸੇ ਢਾਈ ਜਾਂਦੇ ਆ। ਜੈਤੋ ਵਿੱਚ ਕਿਉਂ ਨਹੀਂ ਬਈ? ਕਿ ਅਮੋਲ ਕਿਉਂ ਸੁੱਤਾ ਪਿਆ ਇਹ? ਪੈਸੇ ਮਿਲਦੇ ਤਾਂ ਹੀ ਚੱਪਾ।
ਕਿ ਜੈਤੋ ਪੰਜਾਬ ਦਾ ਹਿੱਸਾ ਨਹੀਂਗਾ। ਮੈਂ ਇਹ ਪੁੱਛੂੰਗਾ ਭਗਵੰਤ ਮਾਨ ਸਾਹਿਬ ਨੂੰ ਕਿ ਜੈਤੋ ਬਾਹਰ ਆ ਪੰਜਾਬ ਚੋਂ, ਤੇ ਜਿਹੜਾ ਜੈਤੋ ਚ ਹਜੇ ਤੱਕ ਕੋਈ ਇਹੋ ਜਿਹਾ ਵਿਖਾਇਆ ਨਹੀਂ। ਬੁਲਡੋਜ਼ਰ ਪਰ ਗੱਲਾਂ ਨਾ ਚੱਲਦੇ ਇਕੱਲੇ, ਕਿਤੇ ਜੈਤੋ 'ਚ ਵੀ ਚਲਾਉਣ, ਫਿਰ ਪਤਾ ਲੱਗੇ ਦੁਨੀਆ ਨੂੰ, ਲੋਕਾਂ ਨੂੰ ਡਰ ਪਵੇ।
ਹੂੰ।
ਬਲਡੋਜ਼ਰ ਤਾਂ ਕੀ, ਮੈਂ ਕਹਿੰਦਾ ਚਿੱਟੇ ਵੇਚਣ ਵਾਲੇ ਤੋਂ ਗੋਲੀ ਦੀ ਸਜ਼ਾ ਵੀ ਥੋੜ੍ਹੀ ਹੈ। ਲੋਕੀ ਕਹਿ ਦਿੰਦੇ ਨਾ ਵੀ ਘਰ ਢਾਹ ਤਾਂ ਇਹ ਅਧਿਕਾਰ ਨਹੀਂ। ਛਿੱਤਰਾਂ ਦੇ ਜਿਹੜੇ ਲੋਕ ਆ ਨਾ, ਛਿੱਤਰਾਂ ਨਾਲ ਮੰਨਣ ਵਾਲੇ, ਉਹ ਗੱਲਾਂ ਨਾਲ ਨਹੀਂ ਮੰਨਦੇ।
ਇਹ ਦਰਦ ਨਿਕਲ ਰਿਹਾ ਜਿਹੜਾ।
ਹਾਂਜੀ ਹਾਂਜੀ ਹਾਂਜੀ।
ਬਾਈ ਸਾਰੇ ਪੁਲਿਸ ਵਾਲਿਆਂ ਨੂੰ ਪਤਾ ਕੌਣ ਵੇਚਦਾ, ਕਿੱਥੇ ਵੇਚਦਾ, ਸਭ ਨੂੰ ਪਤਾ। ਇਹ ਮੁਲਾਜ਼ਮ ਨਾ ਕਹਿੰਦੇ ਸਭ ਜਾਣਦੇ ਆ, ਸਾਨੂੰ ਪਤਾ ਕਿੱਥੇ ਚੀਜ਼ ਵੇਚ ਕਿੱਥੇ ਨਹੀਂ। ਇਹ ਜਾਣਦੇ ਇੱਕ ਮਿੰਟੋ ਮਿੰਟ ਹੀ ਸਭ ਚੱਕ ਲੈਣਾ।
ਨਾਲੇ ਵੇਚਦੇ ਸੜਕ ਦੇ ਉੱਤੇ ਆ, ਵੇਚਦੇ ਵੀ ਸੜਕ ਦੇ ਉੱਤੇ, ਕੋਈ ਓਹਲੇ ਨਹੀਂ ਵੇਚਦੇ ਆ।
ਹਾਂਜੀ।
ਸਾਰਾ ਰੇਗਰਾਂ ਦਾ ਮਹੱਲਾ ਵੇਚੀ ਜਾਂਦਾ, ਰੇਗਰਾਂ ਦੇ ਜਵਾਕ ਵੇਚੀ ਜਾਂਦੇ ਆਂਦੇ ਆ। ਇਹ ਆਇਆ ਵੀ ਉੱਥੋਂ ਹੀ ਆ ਨਸ਼ਾ, ਜਿੱਥੋਂ ਇਹ ਰੇਗਰਾਂ ਦੇ ਉਹਨਾਂ ਦੇ ਮੁੰਡਿਆਂ ਤੋਂ।
ਸੱਜਗੜ੍ਹਾਂ ਦੇ ਜਵਾਕਾਂ ਤੋਂ ਹੀ ਆਇਆ, ਉਧਰੋਂ ਹੀ ਆਇਆ, ਉਧਰੋਂ ਲਿਆ ਕੇ ਇਹ ਜੀ ਉਧਰ ਦੇ ਉਧਰ ਪਰਾਂ ਦੀ ਪਰਾਂ ਲਾਉਣ ਲੱਗ ਗਿਆ ਡੋਜ਼।
ਛੱਜ ਗਾਣਾ ਦੇ ਆਇਆ ਤਾਂ।
ਸਰਕਾਰਾਂ ਹੀ ਖਤਮ ਹੋਈਆਂ ਪਈਆਂ ਇਹ, ਸਰਕਾਰਾਂ ਹੀ ਖਤਮ ਹੋਈਆਂ ਪਈਆਂ ਇਹ।
ਹਾਂਜੀ,
ਸੁਧਾਰ ਲਿਆਵਾਂਗੇ, ਲਿਆਦਾ ਸੁਧਾਰ। ਲੋਕਾਂ ਦੇ ਜਵਾਨ ਪੁੱਤ ਮਰੀ ਜਾਂਦੇ, ਕੀ ਸੁਧਾਰ ਲਿਆਦਾ? ਇਹ ਸੁਧਾਰ ਹੁੰਦਾ ਜੀ ਇਹ ਜਮਾਂ ਘਟੀ।
ਆਈ ਵਿਕਦਾ ਜੀ ਚਿੱਟਾ ਜੀ? ਆਈ ਬਾਹਰੋਂ ਆਇਆ, ਠੀਕ ਹੈ।
ਨਹੀਂ, ਇਹੀ ਬਾਹਰੋਂ ਆ।
ਤਾਂ ਬੜੀ ਦੁੱਖ ਦੀ ਘੜੀ ਹੈ, ਇੱਕ ਮਾਂ ਤੋਂ ਉਹਦਾ ਪੁੱਤ ਵਿਛੜ ਗਿਆ, ਇੱਕ ਭਰਾ ਤੋਂ ਉਹਦਾ ਭਰਾ ਵਿਛੜ ਗਿਆ ਤੇ ਇੱਕ ਛੋਟੇ ਜਿਹੇ ਬੱਚੇ ਦੇ ਸਿਰ ਤੋਂ ਉਹਦੇ ਬਾਪ ਦਾ ਸਾਇਆ ਚਲਿਆ ਗਿਆ। ਤਾਂ ਅਜਿਹੀ ਸਥਿਤੀ ਜਿਵੇਂ ਕਦੋਂ ਤੱਕ ਇਸ ਤਰੀਕੇ ਦੇ ਨਾਲ ਮਾਵਾਂ ਦੇ ਪੁੱਤ ਲੋਥਾਂ ਬਣਦੇ ਰਹਿਣਗੇ? ਕਦੋਂ ਤੱਕ ਇਹ ਜਿਹੜੀਆਂ ਸਿਵਿਆਂ ਦੀਆਂ ਅੱਗਾਂ ਮੱਚਦੀਆਂ ਰਹਿਣਗੀਆਂ? ਜਿਹੜੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਹੁੰਦੇ ਸੀ ਕਿ ਚੁੱਲ੍ਹਿਆਂ ਦੀਆਂ ਅੱਗਾਂ ਠੰਡੀਆਂ ਪੈ ਗਈਆਂ, ਸਿਵਿਆਂ ਦੀਆਂ ਅੱਗਾਂ ਵੱਧ ਗਈਆਂ, ਤੇ ਪਰ ਉਹਨਾਂ ਦੇ ਰਾਜ ਦੇ ਵਿੱਚ ਵੀ ਲਗਾਤਾਰ ਸਿਵਿਆਂ ਦੀਆਂ ਅੱਗਾਂ ਵੱਧ ਰਹੀਆਂ। ਇਹ ਬਹੁਤ ਮਾੜਾ ਹੁੰਦਾ ਇਹੋ ਜਿਹੀ ਘੜੀ 'ਚ ਕਿਸੇ ਮਾਂ ਨੂੰ ਪੁੱਛਣਾ ਕਿ ਤੇਰਾ ਉਹਦੇ ਮੂਹਰੇ ਮੈਕ ਕਰਨਾ, ਪਰ ਉਹ ਮਾਂ ਦਾ ਦਰਦ। ਇਸੇ ਮਕਸਦ ਇਹ ਹੈ ਕਿ ਇੱਕ ਮਾਂ ਦਾ ਤਾਂ ਆਪਦਾ ਪੁੱਤ ਗਵਾ ਲਿਆ, ਕੋਈ ਹੋਰ ਮਾਵਾਂ ਦੇ ਪੁੱਤ ਬਚ ਜਾਣ, ਹੋਰ ਮਾਵਾਂ ਦੇ ਪੁੱਤਾਂ ਦੀਆਂ ਜਿਹੜੀਆਂ ਇਸ ਤਰੀਕੇ ਦੀਆਂ ਲੋਥਾਂ ਨਾ ਬਣਨ। ਇੱਕ 25-30 ਸਾਲ ਦਾ ਪੁੱਤ, ਇੱਕ ਮਾਂ ਨੂੰ ਆਪਦੇ ਹੁਣ ਘਰੋਂ ਤੋਰਨਾ ਪੈਣਾ ਲਾਸ਼ ਬਣਾ ਕੇ। ਉਹ ਮਾਂ ਦੇ ਦਿਲ ਤੇ, ਉਹ ਭਰਾ ਦੇ ਦਿਲ ਤੇ, ਜਿਹਨੇ ਬਰਾਬਰ ਦੀ ਬਾਂਹ, ਭਰਾਵਾਂ ਨੂੰ ਬਾਹਾਂ ਕਿਹਾ ਜਾਂਦਾ, ਉਹਦੀ ਬਾਂਹ ਅੱਜ ਟੁੱਟ ਗਈ ਹੈ, ਉਹਦੇ ਦਿਲ ਤੇ ਕੀ ਬੀਤਦੀ ਹੈ ਇਹ ਤਾਂ ਇਹ ਪਰਿਵਾਰ ਹੀ ਜਾਣ ਸਕਦਾ। ਨਾ ਇਹ ਦਰਦ ਸਾਨੂੰ ਪਤਾ, ਨਾ ਇਹ ਦਰਦ ਸਰਕਾਰਾਂ ਨੂੰ ਪਤਾ, ਪਰ ਸਰਕਾਰਾਂ ਨੂੰ ਇਹ ਦਰਦ ਸਮਝਣਾ ਚਾਹੀਦਾ। ਇਹਨਾਂ ਲੋਕਾਂ ਦੀਆਂ ਜਿਹੜੀਆਂ ਆਸਾਂ ਜਾਂ ਇਹਨਾਂ ਲੋਕਾਂ ਨੇ ਜੋ ਉਮੀਦਾਂ ਨਾਲ ਸਰਕਾਰ ਬਣਾਈ ਸੀ, ਉਹ 'ਤੇ ਕੋਈ ਗੱਲ ਕਰੋ, ਨਹੀਂ ਤਾਂ ਮਾਵਾਂ ਦੇ ਪੁੱਤ ਇਸੇ ਤਰੀਕੇ ਨਾਲ ਲੋਥਾਂ ਬਣਦੇ ਰਹਿਣਗੇ। ਵੋਟਾਂ ਆਉਂਦੀਆਂ ਰਹਿਣਗੀਆਂ, ਸਰਕਾਰਾਂ ਚਾਹੁੰਦੀਆਂ ਰਹਿਣਗੀਆਂ, ਪਰ ਇਹਨਾਂ ਉਹ ਮਾਂ ਨੂੰ ਆਪਦਾ ਪੁੱਤ ਵਾਪਸ ਨਹੀਂ ਮਿਲਣਾ। ਇਹ ਚੀਜ਼ ਦੇ ਉੱਤੇ ਗੌਰ ਕਰਨ ਦੀ ਲੋੜ ਹੈ। ਇਹ ਚਿੱਟੇ ਨੂੰ ਇਕੱਲਾ ਯੁੱਧ ਨਸ਼ਿਆਂ ਵਿਰੁੱਧ ਰੌਲਾ ਪਾ ਕੇ ਨਾ, ਜ਼ਮੀਨ ਤੇ ਵਾਕਈ ਬੰਦ ਕਰੋ ਤਾਂ ਕਿ ਇਹ ਪੁੱਤ ਜਿਹੜੇ ਉਹ ਬਚ ਸਕਣ।
ਜੀ ਸਰਕਾਰ ਨੂੰ ਹੀ ਕਹਿਣ ਲੱਗੇ ਆ ਵੀ ਜਿਹੜੀ ਸਰਕਾਰ ਆਪਾਂ ਝਾੜੂ ਵਾਲੀ ਚੁਣੀ ਸੀਗੀ, ਬਹੁਤ ਉਮੀਦ ਨਾਲ ਚੁਣੀ ਸੀ।
ਜੀ ਜੀ।
ਇਹਨਾਂ ਨੇ ਇਹ ਕਿਹਾ ਸੀ ਆਪਾਂ ਨੂੰ ਵੀ ਅਸੀਂ ਹਰੇਕ ਘਰ ਨੂੰ ਇੱਕ ਜੀ ਨੂੰ ਅਸੀਂ ਨੌਕਰੀ ਦੇਵਾਂਗੇ।
ਹਾਂ,
ਇਹ ਸਰਕਾਰ ਦੇ ਰਾਜ ਦੇ ਵਿੱਚ ਹਰੇਕ ਘਰ ਦਾ ਇੱਕ ਜੀ ਜਾ ਰਿਹਾ, ਉਹ ਵੀ ਸਰਕਾਰ ਦੀ ਵਜ੍ਹਾ ਨਾਲ।
ਇੱਕ ਜੀ। ਹੂੰ
ਜੋ ਹੋ ਰਿਹਾ ਸਰਕਾਰ ਦੀ ਰਾਏ ਨਾਲ ਹੋ ਗਿਆ।
ਹੂੰ
ਸਰਕਾਰ ਨੂੰ ਤਾਂ ਨੋਟਾਂ ਦੀ ਲੋੜ ਏ, ਤੇ ਸਾਡੇ ਬੱਚੇ ਤੁਰੇ ਜਾਂਦੇ ਨੇ। ਜੇ ਤਾਂ ਇਹ ਸਰਕਾਰ ਕੋਈ ਕੰਟਰੋਲ ਕਰ ਸਕਦੀ ਆ ਤੇ ਕਰੇ, ਤੇ ਨਹੀਂ ਫਿਰ ਸਾਡੇ ਤੋਂ ਤਾਂ ਵੱਧ ਅਸੀਸਾਂ ਹੀ ਇਹ ਸਰਕਾਰ ਲਊਗੀ, ਜਿਹੜੀ ਸਰਕਾਰ ਨੂੰ ਆਪਾਂ ਉਮੀਦਾਂ ਨਾਲ ਚੁਣਿਆ ਸੀਗਾ। ਇਹ ਸਰਕਾਰ ਇਸ ਵਕਤ ਕੁਛ ਨਹੀਂ ਸਾਡੇ ਵਾਸਤੇ, ਗਰੀਬਾਂ ਵਾਸਤੇ ਕਰ ਰਹੀ। ਸਾਡਾ ਬੱਚਾ ਰੋਜ਼ ਇੱਕ ਨੌਜਵਾਨ ਚਿਖਾ ਚੜ੍ਹਦਾ ਏ ਤੇ ਸਰਕਾਰ ਨੂੰ ਤਾਂ ਇਸ ਚੀਜ਼ ਦਾ ਮਜ਼ਾ ਆਉਂਦਾ ਕਿ ਉਹਨਾਂ ਨੂੰ ਤਾਂ ਨੋਟਾਂ ਦੀ ਲੋੜ ਹੈ, ਉਹਨਾਂ ਨੂੰ ਸਾਡੇ ਬੱਚਿਆਂ ਦੀ ਕੋਈ ਜ਼ਰੂਰਤ ਨਹੀਂ। ਅਸੀਂ ਬਹੁਤ ਉਮੀਦਾਂ ਨਾਲ ਭਗਵੰਤ ਮਾਨ ਨੂੰ ਚੁਣਿਆ ਸੀ, ਪਰ ਭਗਵੰਤ ਮਾਨ ਦਾ ਤਾਂ ਬੇੜਾ ਗਰਕ ਗਿਆ, ਜਿਹੜਾ ਲੋਕਾਂ ਦੀਆਂ ਲੋਥਾਂ ਬਣਾ ਬਣਾ ਕੇ ਚਿਖਾ ਚੜਾਈ ਜਾਂਦਾ। ਅਸੀਂ ਤਾਂ ਕਹਿੰਦੇ, ਹੇ ਭਗਵੰਤ ਮਾਨ, ਤੇਰਾ ਬੇੜਾ ਗਰਕ ਜਾਵੇ, ਤੇਰੇ ਵੀ ਬੱਚੇ ਇਸੇ ਤਰ੍ਹਾਂ ਹੀ ਜਾਣ ਜਿਵੇਂ ਸਾਡੇ ਬੱਚੇ ਜਾ ਰਹੇ ਨੇ। ਅੱਛਾ ਜੀ।
ਤਾਂ ਇੱਕ ਗੱਲ ਇਹ, ਜਿਵੇਂ ਕਹਿੰਦੇ ਸੀ ਯੁੱਧ ਨਸ਼ਿਆਂ ਵਿਰੁੱਧ, ਲੜਾਈ ਯੁੱਧ ਨਸ਼ੇ ਖਿਲਾਫ ਹੈ ਸਾਡੀ, ਕੋਈ ਲੱਗਦਾ ਨਸ਼ਾ ਬੰਦ ਹੁੰਦਾ?
ਨਹੀਂ ਜੀ ਨਹੀਂ, ਇਹ ਕੋਈ ਨਸ਼ਾ ਨਹੀਂ। ਨਸ਼ੇ ਹੈ ਵੀ ਇਹ ਲੀਡਰਾਂ ਦੇ ਨੇ, ਇਹ ਮੰਤਰੀਆਂ ਦੇ ਨਸ਼ੇ ਬਣਾਏ ਵੇ ਨੇ। ਪਹਿਲਾਂ ਨਹੀਂ ਸੀ ਨਸ਼ੇ। ਸਾਡੇ ਵਾਸਤੇ ਤਾਂ ਜਿਹੜੇ ਅਕਾਲੀ ਪਾਰਟੀ ਦੇ ਬੰਦੇ ਸੀ ਉਹ ਸਹੀ ਸੀਗੇ, ਕਾਂਗਰਸ ਦੇ ਵੀ ਸਹੀ ਸੀ। ਭਗਵੰਤ ਮਾਨ ਨੇ ਤਾਂ ਹੱਦ ਤੋਂ ਵੱਧ ਕਰਤੀ ਏ। ਸਾਡਾ ਸ਼ਹਿਰ ਮੋਗਾ ਸੀ, ਮੋਗੇ ਤੋਂ ਇੱਥੇ ਰਿਸ਼ਤੇਦਾਰ ਆ, ਅਸੀਂ ਆਏ ਦੁੱਖ ਦੀ ਘੜੀ ਦੇ ਵਿੱਚ ਆਏ ਆ। ਸਾਡੇ ਜਾ ਕੇ ਤੁਸੀਂ ਮੋਗੇ ਏਰੀਏ ਦੇ ਵਿੱਚ ਵੇਖੋ, ਸੜਕਾਂ ਦੇ ਉੱਤੇ ਮੁੰਡੇ ਪਏ ਨੇ, ਰੋਜ਼ ਦੇ ਦੋ ਦੋ ਤਿੰਨ ਤਿੰਨ ਬੱਚੇ ਸਾਡੇ ਗੱਭਰੂ ਜਵਾਨ ਮੁੱਕਦੇ ਨੇ। ਮਾਵਾਂ ਮਰਨ ਵਾਲੀਆਂ ਹੋਈਆਂ ਪਈਆਂ ਨੇ, ਨਾ ਮਾਵਾਂ ਤੋਂ ਮਰਿਆ ਜਾਂਦਾ ਨਾ ਜਿਉਇਆ ਜਾਂਦਾ। ਜਿਹੜੇ ਮੰਤਰੀ ਨੇ ਉਹ ਮੰਤਰੀ ਆ ਕੇ ਸ਼ੁਕਲੇ ਕਰਕੇ ਉਹ ਜਾਂਦੇ ਨੇ। ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਹਨਾਂ ਮੰਤਰੀਆਂ ਦੇ ਖਿਲਾਫ ਕੋਈ ਨਾ ਕੋਈ ਐਕਸ਼ਨ ਲੈਣਾ ਪੈਣਾ, ਨਹੀਂ ਆਪਣੀ ਬਹੁਤ ਕਟੌਤੀ ਹੋ ਜਾਣੀ ਹੈ। ਆਪਣੀ ਹੋਣੀ ਹੈ, ਪਰ ਉਹਨਾਂ ਨੂੰ ਤਾਂ ਵੋਟਾਂ ਹੋਰ ਨਵੀਆਂ ਮਿਲ ਜਾਣਗੀਆਂ, ਵੋਟਾਂ ਮਿਲ ਜਾਣਗੀਆਂ। ਪਰ ਜੇ ਸ਼ਰਮ ਵਾਲੇ ਹੋਣ ਤੇ ਐ ਸੋਚਣ ਕਿ ਵੀ ਸਾਡੀਆਂ ਵੋਟਾਂ ਘਟੀ ਜਾਂਦੀਆਂ ਨੇ, ਤੇ ਪਰ ਇਹਨਾਂ ਨੂੰ ਆਪਣੇ ਵਰਗੀਆਂ ਵੋਟਾਂ ਹੋਰ ਬਥੇਰੀਆਂ। ਪਰ ਭਗਵੰਤ ਮਾਨ, ਮੈਂ ਤਾਂ ਇਹ ਗੱਲ ਜਾਣਦੀ ਹਾਂ ਕਿ ਜਿਵੇਂ ਅਸੀਂ ਰੋਂਦੇ ਹਾਂ ਉਵੇਂ ਤੂੰ ਵੀ ਰੋਵੇਂ। ਅਸੀਂ ਤੈਨੂੰ ਬਹੁਤ ਉਮੀਦਾਂ ਨਾਲ ਚੁਣਿਆ ਸੀ। ਅਸੀਂ ਅਕਾਲੀ ਪਾਰਟੀ ਛੱਡ ਕੇ, ਕਾਂਗਰਸ ਪਾਰਟੀ ਛੱਡ ਕੇ ਅਸੀਂ ਤੈਨੂੰ ਉਮੀਦਾਂ ਨਾਲ ਚੁਣਿਆ ਸੀ ਕਿ ਤੀਜੀ ਪਾਰਟੀ ਸਾਡਾ ਬਹੁਤ ਕੰਮ ਕਰੂਗੀ। ਤੂੰ ਸਾਨੂੰ ਵਿਸ਼ਵਾਸ ਵੀ ਦਵਾਇਆ ਸੀ ਵੀ ਮੈਂ ਇਹ ਕਰਾਂਗਾ, ਮੈਂ ਉਹ ਕਰਾਂਗਾ। ਉਸ ਤਰ੍ਹਾਂ ਦਾ ਕੁਛ ਨਹੀਂ ਹੋ ਰਿਹਾ। ਜੇ ਕਿਤੇ ਤੂੰ ਸਾਡੇ ਸਾਹਮਣੇ ਹੋਵੇਂ, ਅਸੀਂ ਗਰੀਬ ਜ਼ਰੂਰ ਤੇਰਾ ਮੂੰਹ ਨੋਚ ਲਈਏ, ਕਿਉਂਕਿ ਸਾਨੂੰ ਬਹੁਤ ਤੇਰੇ ਤੇ ਜ਼ਿਆਦਾ ਗਰਮੀ ਏ। ਐਦੂ ਵੱਧ ਅਸੀਂ ਕੁਛ ਨਹੀਂ ਤੇਰਾ ਕਰ ਸਕਦੇ, ਅਸੀਂ ਤੇਰਾ ਵਿਰੋਧ ਹੀ ਕਰ ਸਕਦੇ ਹਾਂ ਵੀ ਜੇ ਤੈਨੂੰ ਭੋਰਾ ਵੀ ਤਰਸ ਹੈਗਾ, ਕਰ ਕੰਟਰੋਲ ਇਹਨਾਂ ਨਸ਼ਿਆਂ ਦੇ ਉੱਤੇ, ਗੰਦਿਆਂ ਨਸ਼ਿਆਂ ਦੇ ਉੱਤੇ ਤੂੰ ਕੰਟਰੋਲ ਕਰ, ਲੋਕਾਂ ਦੇ ਬੱਚੇ ਬਚਾ। ਜੇ ਤੂੰ ਗਾਂਹ ਤੋਂ ਕੋਈ ਉਮੀਦ ਰੱਖਣਾ ਸਾਡੇ ਵਾਸਤੇ ਵੀ ਚਲੋ ਭਾਈ ਮੈਨੂੰ ਕਿਤੇ ਗਾਂਹ ਵੀ ਕਿਸੇ ਮੰਤਰੀ ਪੱਦ ਤੇ ਚੁਣ ਲੈਣਗੇ, ਪਰ ਹੁਣ ਮੁਸ਼ਕਲ ਏ। ਤੇ ਜੇ ਭਾਈ ਤੈਨੂੰ ਮਾੜਾ ਜਿਹਾ ਤਰਸ ਹੈਗਾ ਇਹਨਾਂ ਮਾਵਾਂ ਤੇ, ਤੇ ਤੂੰ ਇਸ ਨਸ਼ਿਆਂ ਤੇ ਕੰਟਰੋਲ ਕਰ, ਤੇ ਇੱਥੋਂ ਬਿਨਾਂ ਕੰਟਰੋਲ ਨਹੀਂ ਹੋਣਾ, ਕਿਉਂਕਿ ਤੂੰ ਹੀ ਹੈ ਜੇ ਕੰਟਰੋਲ ਕਰ ਸਕਣਾ। ਤੂੰ ਹੀ ਹਿੱਸੇ ਪੱਤੀਆਂ ਲੈਣਾ, ਤੂੰ ਹੀ ਇੱਥੋਂ ਸਾਨੂੰ ਸਾਰਾ ਪਤਾ ਸੀ। ਐਡੇ ਬੱਚੇ ਤਾਂ ਹੈ ਹੀ ਨਹੀਂਗੇ ਪਿੰਡਾਂ ਦੇ ਵਿੱਚ ਜਿਹੜੇ ਸੜਕਾਂ ਤੇ ਖੜ੍ਹ ਕੇ ਨਸ਼ੇ ਵੇਚਦੇ ਨੇ, ਉਹਨਾਂ ਨੂੰ ਆਥਣ ਨੂੰ ਹਿੱਸਾ ਜਿਹੜਾ MLA ਹੁੰਦਾ ਉਹਦੇ ਕੋਲੇ ਜਾ ਵੜਦਾ, ਉਦੋਂ ਗਾਂਹ ਚੁਣ ਕੇ ਫਿਰ ਮੰਤਰੀ ਕੋਲੇ ਜਾਂਦਾ। ਇੰਨਾ ਕੁ ਤਾਂ ਅਸੀਂ ਵੀ ਚਲੋ ਭਾਵੇਂ ਅਸੀਂ ਅਨਪੜ੍ਹ ਹੀ ਹਾਂ, ਸਾਨੂੰ ਨੌਲੇਜ ਤਾਂ ਹੈਗੀ ਹੈ ਵੀ ਐਡੇ ਗੰਦੇ ਨਸ਼ੇ ਪਹਿਲਾਂ ਕਿਉਂ ਨਹੀਂ ਸੀਗੇ ਤੇ ਤੇਰੇ ਰਾਜ ਦੇ ਵਿੱਚ ਕਿਉਂ ਇੰਨੇ ਨਸ਼ੇ ਗੰਦੇ ਚੱਲ ਪਏ ਨੇ? ਤੂੰ ਕਿਉਂ ਨਹੀਂ ਤਰਸ ਲੋਕਾਂ ਦੇ ਬੱਚਿਆਂ ਤੇ ਖਾਂਦਾ? ਮੈਂ ਤਾਂ ਕਹਿੰਦੀ ਵੀ ਆਪਾਂ ਸਾਰੇ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕਰੀਏ। ਵਿਰੋਧ ਕਰਕੇ ਜਿੱਥੇ ਵੀ ਰਹਿੰਦਾ, ਚੰਡੀਗੜ੍ਹ ਹੀ ਰਹਿੰਦਾ, ਇਹਦੀ ਕੋਠੀ ਦਾ ਘਿਰਾਓ ਕਰੀਏ, ਇਹਨੂੰ ਆਪਾਂ ਸਜ਼ਾ ਦਈਏ, ਇਹਨੂੰ ਪਤਾ ਲੱਗੇ ਵੀ ਮੰਤਰੀ ਦਾ ਮਤਲਬ ਕੀ ਹੁੰਦਾ ਹੈ ਤੇ ਮੰਤਰੀ ਕਿਵੇਂ ਜਨਤਾ ਦੀ ਰਾਖੀ ਰੱਖ ਸਕਦਾ ਹੈ। ਇਹਨੇ ਕਿਉਂ ਨਹੀਂ ਆਪਣੀ ਰੱਖਿਆ ਕੀਤੀ? ਆਪਾਂ ਇਹਨੂੰ ਮੰਤਰੀ ਬਣਾਇਆ, ਆਪਾਂ ਇਹਨੂੰ ਵੀ ਪਲਕਾਂ ਤੇ ਬਿਠਾਇਆ, ਆਪਾਂ ਇਹਨੂੰ ਆਪਦਾ ਰੱਬ ਚੁਣਿਆ, ਪਰ ਇਹਨੇ ਆਪਾਂ ਨੂੰ ਕੁਛ ਵੋਟ ਲੈ ਕੇ 1 ਲੱਖਾਂ ਕਰੋੜਾਂ ਰੁਪਈਆਂ ਦੀ ਵੋਟ ਹੁੰਦੀ ਏ ਜਿਹੜੀ ਆਪਾਂ ਇਹਦੇ ਉੱਤੋਂ ਦੀ ਵਾਰਤੀ, ਪਰ ਇਹਨੇ ਆਪਣੇ ਬੱਚੇ ਖਾਣੇ ਸ਼ੁਰੂ ਕਰਤੇ। ਸਾਨੂੰ ਨਹੀਂ ਸੀ ਪਤਾ ਵੀ ਭਗਵੰਤ ਮਾਨ ਇੰਨੇ ਗੰਦੇ ਕੰਮ ਕਰੇਗਾ ਤੇ ਨਹੀਂ ਅਸੀਂ ਇਹ ਕੰਮ ਨਹੀਂ ਸੀ ਕਰਨਾ। ਸਾਨੂੰ ਤਾਂ ਅਕਾਲੀ ਪਾਰਟੀ ਵਧੀਆ ਸੀ ਕਿ ਚਲੋ ਜਿਹੜੀ ਦੁੱਖ ਦੇ ਸੁੱਖ ਦੇ ਸਾਡੇ ਨਾਲ ਖੜਦੀ ਸੀ। ਕਾਂਗਰਸ ਪਾਰਟੀ ਵੀ ਉਦੋਂ ਬਿਹਤਰ ਸੀ, ਪਰ ਤੂੰ ਤਾਂ ਜਮਾਂ ਇਹਨੇ ਤਾਂ ਹੱਦ ਤੋਂ ਵੱਧ ਕਰਤੀ ਏ। ਇਹਨੇ ਲੋਕਾਂ ਦੇ ਬੱਚੇ ਖਾਣੇ ਸ਼ੁਰੂ ਕਰਤੇ ਨੇ। ਇਹ ਤਾਂ ਰਾਖਸ਼ੀ ਬਣ ਗਿਆ ਵੀ ਜਾਣੀ ਇਹ ਕੋਈ ਮੰਤਰੀ ਨਹੀਂ ਗਾ, ਇਹ ਤਾਂ ਰਾਖਸ਼ ਏ। ਮੈਂ ਤਾਂ ਇਹ ਕਹਿੰਦੀ ਆ ਵੀ ਸਾਰੇ ਸ਼ਹਿਰਾਂ ਤੋਂ ਇਕੱਠੇ ਹੋਈਏ ਆਪਾਂ, ਆਪਾਂ ਇਹਦੀ ਕੋਠੀ ਦਾ ਘਿਰਾਓ ਕਰੀਏ, ਆਪਾਂ ਇਹਦੇ ਦਫ਼ਤਰ ਦਾ ਘਿਰਾਓ ਕਰੀਏ, ਆਪਾਂ ਇਹਦਾ ਜਲੂਸ ਕੱਢੀਏ। ਆਪਾਂ ਚੁੱਪ ਕਰੀ ਬੈਠੇ 3.5 ਸਾਲ ਹੋ ਗਏ ਨੇ, ਇਸੀ ਲਈਏ ਤਾਂ ਇਹ ਕਰਕੇ ਤੇ ਵੀ ਜਾਣੀ ਇਹਨੂੰ ਕੋਈ ਡਰ ਡੁੱਕਰ ਹੈ ਨਹੀਂ ਜਨਤਾ ਦਾ, ਤੇ ਇਹਨੂੰ ਇਹ ਨਹੀਂ ਪਤਾ ਵੀ ਜਨਤਾ ਤੋਂ ਵੱਡੀ ਕੋਈ ਚੀਜ਼ ਹੈ ਵੀ ਨਹੀਂ ਗੀ। ਜਨਤਾ ਨੇ ਇਹਨੂੰ ਇਸ ਕੁਰਸੀ ਦਾ ਮਾਲਕ ਬਣਾਇਆ ਨਹੀਂ, ਇਹ ਜਨਤਾ ਤੋਂ ਬਿਨਾਂ ਇਹਦਾ ਡੱਕੇ ਦੇ ਕੰਮ ਦਾ ਨਹੀਂ ਸੀ। ਇੱਕ ਸਿਰਫ ਗਾਉਣ ਵਾਲਾ ਬੰਦਾ ਤੇ ਮੁਜ਼ਾਹਰੇ ਕਰਨ ਵਾਲਾ ਬੰਦਾ ਤੇ ਅੱਜ ਰੱਬ ਦੀ ਸੀਟ ਤੇ ਬੈਠਾ ਏ ਤੇ ਦੂਜਿਆਂ ਨੂੰ ਸਮਝਦਾ ਹੀ ਕੁਛ ਨਹੀਂ। ਥੱਲੇ ਵਾਲੇ ਤਾਂ ਇਹਨੂੰ ਦੀਂਹਦੇ ਹੀ ਨਹੀਂ, ਜਦੋਂ ਇਹ ਆਪ ਉੱਚਾ ਹੋ ਕੇ ਬਹਿ ਗਿਆ, ਇਹਨੂੰ ਥੱਲੇ ਵਾਲੇ ਤਾਂ ਦੀਂਹਦੇ ਨਹੀਂ ਵੀ ਕੋਈ ਮਰੀ ਜਾਵੇ ਕੋਈ ਗਲੀ ਜਾਵੇ, ਇਹਨੂੰ ਤਾਂ ਕੋਈ ਵਾਸਤਾ ਨਹੀਂ ਇਸ ਚੀਜ਼ ਦੇ ਨਾਲ। ਇੰਨੀਆਂ ਗੱਲਾਂ ਕਹਿੰਦੀ ਹੋਈ ਭਗਵੰਤ ਮਾਨ, ਮੈਂ ਤੇਰਾ ਇਹੀ ਤੈਨੂੰ ਸਵਾਲ ਕਰਦੀ ਹਾਂ ਕਿ ਵਾਰੀ ਵਾਰੀ ਤੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਏ ਵੀ ਇਹਨਾਂ ਨਸ਼ਿਆਂ ਤੇ ਕੰਟਰੋਲ ਕਰ ਲੈ, ਜੇ ਤੂੰ ਕਰ ਸਕਦਾ ਸਾਡੇ ਬੱਚੇ ਬਚਾ ਲੈ ਗਰੀਬਾਂ ਦੇ। ਤਕੜੇ ਲੋਕ ਤਾਂ ਖਾ ਲੈਣਗੇ, ਉਹਨਾਂ ਕੋਲ ਤਾਂ ਆਮਦਨਾਂ ਹੋਣਗੀਆਂ, ਤੇ ਸਾਡੇ ਕੋਲੇ ਤਾਂ ਹੈ ਵੀ ਕੁਛ ਨਹੀਂ। ਉਹ ਜਦੋਂ ਨਹੀਂ ਨਸ਼ਾ ਮਿਲਦਾ ਉਹ ਚਿਖਾ ਚੜ੍ਹ ਜਾਂਦੇ ਨੇ ਤੇ ਮਾਵਾਂ ਰੋਂਦੀਆਂ ਰਹਿ ਜਾਂਦੀਆਂ ਨੇ। ਬਸ ਇੰਨਾ ਕਹਿੰਦੀ ਹੋਈ ਸੀ।
ਜੀ ਜੀ, ਹਾਂਜੀ ਬਾਈ।
ਇਹ ਜੀ ਜਿਹੜਾ ਇਹ ਮਤਲਬ ਮੁੰਡਾ ਸੀ, ਮੇਰਾ ਭਾਈ ਸੀ, ਇਹ ਨੌਜਵਾਨ ਕਲੱਬ ਦੀ ਐਂਬੂਲੈਂਸ ਚਲਾਉਂਦਾ ਰਿਹਾ ਜੀ।
ਠੀਕ ਹੈ।
ਠੀਕ ਆ, ਮੈਂ ਇਹ ਚਾਹੁੰਦਾ ਵੀ ਇਹਨਾਂ ਦਾ ਹੁਣ ਆਪ ਤਾਂ ਵਿਚਾਰਾ ਹੁਣ ਰਹੇ ਨਹੀਂ ਉਹ, ਜਿਹੜਾ ਉਹਦਾ ਬੱਚਾ ਉਹਨੂੰ ਕੋਈ ਸਹਾਇਤਾ ਜ਼ਰੂਰ ਮਿਲੇ। ਹਾਂ ਵੀ ਤੁਸੀਂ ਇਹ ਦੇਖੋ ਵੀ ਜਿਹੜਾ ਅੱਜ ਲੋਕ ਮਰੀਜ਼ ਚੱਕਣ ਜਾਂਦਾ ਸੀ, ਅੱਜ ਉਹ ਆਪ ਲੋਥ ਬਣਿਆ ਪਿਆ।
ਬਿਲਕੁਲ ਬਿਲਕੁਲ, ਉਹਦੀ ਮਦਦ।
ਹਾਂ।
ਭਰੀਆਂ ਪਈਆਂ ਨੇ, ਕਮਰੇ ਭਰੇ ਪਏ ਨੇ ਨੋਟਾਂ ਨਾਲ, ਤੇ ਜੇ ਇਸ ਬੱਚੇ ਨੂੰ ਕੋਈ 10 ਲੱਖ ਰੁਪਈਆ 20 ਲੱਖ ਰੁਪਈਆ ਮਿਲ ਵੀ ਜਾਵੇ ਤਾਂ ਕੋਈ ਫਰਕ ਨਹੀਂ। ਇਹਦੀ ਦਾਦੀ ਵਿਚਾਰੀ ਬੁੱਢੀ ਏ, ਉਹ ਬੁੱਢੀ ਕਿੱਥੋਂ ਇਹਨੂੰ ਸਾਰੀ ਜ਼ਿੰਦਗੀ ਦੀ ਜ਼ਿੰਮੇਵਾਰੀ ਚੱਕ ਲੂਗੀ? ਇਹ ਵੀ ਵਿਚਾਰਾ ਇਹਦਾ ਆਪਦਾ ਪਰਿਵਾਰ ਏ, ਇਹ ਉਹਨੂੰ ਕੀ ਕਰੂਗਾ? ਤੇ ਚੱਲ ਜੇ ਕੋਈ ਮਦਦ ਮਿਲਦੀ ਹੋਈ ਤੇ ਅਸੀਂ ਇਸ ਗੱਲ ਦੇ ਵੀ ਚਲੋ ਸ਼ੁਕਰ ਗੁਜ਼ਾਰ ਆ ਵੀ ਜੇ ਉਹ ਦੇ ਦੇਵੇ ਤਾਂ ਕੋਈ ਉਹਨੂੰ ਘਾਟਾ ਵੀ ਨਹੀਂ ਪੈਣਾ। ਤੁਸੀਂ ਲਿਖਤੀ ਰੂਪ ਦੇ ਵਿੱਚ ਉਹਨੂੰ ਕੋਈ ਨਾ ਕੋਈ ਲਿਖਤ ਭੇਜੋ, ਜਿਵੇਂ ਸਾਨੂੰ ਕਹੋਗੇ ਅਸੀਂ ਉਵੇਂ ਕਰਾਂਗੇ।
ਜੀ ਬਿਲਕੁਲ।
ਹਾਂ।